ਇੱਕ ਪੁਲਿਸ ਮੁਲਾਜ਼ਮ ਜਿਹਨੇ ਆਪਦਾ ਪੁੱਤ ਖੋ ਲਿਆ ਚਿੱਟੇ ਦੇ ਕਰਕੇ, ਹੁਣ ਉਹ ਲੋਕਾਂ ਦੇ ਵਿੱਚ ਇਹ ਵੀ ਨਹੀਂ ਕਹਿ ਸਕਦਾ ਕਿ ਮੇਰਾ ਪੁੱਤ ਚਿੱਟੇ ਦੇ ਨਾਲ ਮਰਿਆ ਆ, ਸਰਕਾਰ ਦੀ ਨਲਾਇਕੀ ਦੇ ਕਰਕੇ ਚਿੱਟਾ ਬੰਦ ਨਹੀਂ ਹੋਇਆ, ਜਿਸ ਦੇ ਕਰਕੇ ਮੇਰੇ ਪੁੱਤ ਦੀ ਜਿਹੜੀ ਆ ਉਹ ਮੌਤ ਹੋਈ ਆ। ਇਹ ਕਿਹਾ ਤਾਂ ਸਰਕਾਰ ਨੇ ਝੱਟ ਉਹਦਾ ਬਿਆਨ ਬਦਲਾਤਾ। ਕਿਉਂ? ਤਾਂ ਫਿਰ ਹੁਣ ਸਰਕਾਰ ਕਹਿੰਦੀ ਹੋ ਕਿ ਭਾਈ ਤੂੰ ਤਨਖਾਹ ਲੈਂਦਾ, ਸਾਡੇ ਥੱਲੇ ਨੌਕਰੀ ਕਰਦਾ ਤੇ ਸਾਡੀਆਂ ਪੋਲਾਂ ਹੀ ਉਹ ਖੋਲੀ ਜਾਂਦਾ, ਉਹ ਸਾਡੀ ਪੋਲ ਕਿਵੇਂ ਖੋਲ ਜੂ? ਭਾਈ ਮਿੰਟਾਂ ਦੇ ਵਿੱਚ, ਚੁਟਕੀਆਂ ਦੇ ਵਿੱਚ ਬਿਆਨ ਬਦਲਾਤਾ। ਮੁੱਖ ਮੰਤਰੀ ਸਾਹਿਬ ਹੈ ਜੁਰਤ, ਜਿਹੜੇ ਜਿਹੜੇ ਇਲਾਕਿਆਂ ਦੇ ਨਾਮ ਉਸ ਅਸ਼ੋਕ ਕੁਮਾਰ ਹੋਰਾਂ ਨੇ ਲਏ ਆ, ਹੈ ਜੁਰਤ ਕਿ ਜਾ ਕੇ ਉੱਥੇ ਨਸ਼ਾ ਤਸਕਰਾਂ ਨੂੰ ਫੜੋਗੇ? ਐਸਐਚਓ ਸਾਹਿਬ ਹੈ ਜੁਰਤ? ਬਦਲਾਅ ਦੀ ਸਰਕਾਰ ਦੇ ਵਿੱਚ ਹੁਣ ਲੋਕ ਇਹ ਵੀ ਨਹੀਂ ਕਹਿ ਸਕਦੇ ਕਿ ਸਾਡੇ ਇਲਾਕੇ 'ਚ ਨਸ਼ਾ ਵਿਕਦਾ, ਤੇ ਜੇ ਤੁਸੀਂ ਕਹੋਗੇ ਤੁਹਾਡੇ ਸਿਰ ਤੇ ਡੰਡਾ ਸਰਕਾਰ ਦਾ, ਤੁਹਾਡੇ ਸਿਰ ਤੇ ਡੰਡਾ ਪੁਲਿਸ ਪ੍ਰਸ਼ਾਸਨ ਦਾ, ਤੁਹਾਡੇ ਸਿਰ ਤੇ ਡੰਡਾ ਇਹਨਾਂ ਦੇ ਭਮੱਕੜਾਂ ਦਾ। ਉਹ ਭਾਈ ਜੇ ਕਿਤੇ ਕੋਈ ਊਣਤਾਈ ਆ, ਜੇ ਕਿਤੇ ਕੁਝ ਗਲਤ ਹੋ ਰਿਹਾ, ਉਹਨੂੰ ਮੀਡੀਆ ਦੱਸੂਗਾ। ਉਹ ਮੀਡੀਆ ਜਿਹੜਾ ਆਜ਼ਾਦ ਤੌਰ ਤੇ ਚੱਲਦਾ, ਜਿਹਦੀ ਸੰਘੀ ਤੁਸੀਂ ਘੁੱਟਦੇ ਆਏ ਹੋ ਵੀਹ ਸੌ ਬਾਈ ਤੋਂ ਤੇ ਹੁਣ ਤੱਕ ਘੁੱਟਦੇ ਹੋ ਤੇ ਇਦੋਂ ਬਾਅਦ ਵੀ ਘੁੱਟਦੇ ਰਹੇ ਹੋ, ਅਗਲੇ ਵੀ ਘੁੱਟਣਗੇ, ਉਦੋਂ ਅਗਲੇ ਵੀ ਘੁੱਟਣਗੇ। ਤੁਸੀਂ ਸਿਖਾਇਆ ਤੇ ਭਾਈ ਉਹ ਲੋਕ ਦੱਸਣਗੇ, ਆਮ ਲੋਕ ਜਿਹੜੇ ਘਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਰਹਿੰਦੇ ਆ, ਜਿੱਥੇ ਕੁਝ ਗਲਤ ਹੁੰਦਾ, ਤੇ ਜੇ ਕੁਝ ਗਲਤ ਹੁੰਦਾ ਉਹ ਲੋਕ ਦੱਸਦੇ ਨੇ, ਤਾਂ ਤੁਹਾਡਾ ਫਰਜ਼ ਉਸ ਨੂੰ ਸੁਧਾਰਨਾ ਆ, ਨਾ ਕਿ ਉਸ ਦੇ ਸੰਘੀ ਕੁੱਟਣੀ, ਨਾ ਕਿ ਉਸ ਦਾ ਗਲਾ ਘੁੱਟਣਾ, ਨਾ ਕਿ ਬਿਆਨਾਂ ਤੋਂ ਬਦਲਵਾਉਣਾ। ਤੁਹਾਡੇ ਆਕਾ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਤਾ, ਪੰਜਾਬ ਨਸ਼ਾ ਮੁਕਤ ਹੋ ਰਿਹਾ। ਤੁਹਾਡੇ ਮੰਤਰੀ ਤਰਨਪ੍ਰੀਤ ਸੌਂਦ ਹੋਰੀ ਕਹਿੰਦੇ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਤਾ, ਪੰਜਾਬ ਭਾਈ ਨਸ਼ਾ ਮੁਕਤ ਹੋ ਗਿਆ। ਉਹਨਾਂ ਨੇ ਤਾਂ ਪਿੰਡਾਂ ਦੀ ਨੰਬਰੀ ਨੰਬਰ ਵੀ ਦੱਸਦੇ ਸੀ ਕਿ ਜੇ ਭਾਈ ਪੰਜਾਬ ਦੇ ਪਿੰਡ ਨਸ਼ਾ ਮੁਕਤ ਹੋ ਗਏ ਤਾਂ ਫਿਰ ਉਹ ਕਿਹੜਾ ਪੰਜਾਬ ਆ ਜਿੱਥੇ ਆ ਨਸ਼ਾ ਵਿਕੀ ਜਾਂਦਾ, ਉਹ ਕਿਹੜਾ ਇਲਾਕਾ ਆ ਜਿੱਥੇ ਆ ਨਸ਼ਾ ਵਿਕੀ ਜਾਂਦਾ? ਕੀ ਇਹ ਪੰਜਾਬ ਤੁਹਾਡੀ ਸਲਤਨਤ ਦੇ ਵਿੱਚ ਨਹੀਂ ਆਉਂਦਾ? ਜਿਹੜੀ ਸਲਤਨਤ ਤੇ ਤੁਸੀਂ ਜਿੱਥੇ ਤੁਸੀਂ ਰਾਜ ਕਰਦੇ ਹੋ, ਕਿ ਉੱਥੇ ਇਹ ਪੰਜਾਬ ਨਹੀਂ ਆਉਂਦਾ? ਪਹਿਲਾਂ ਤਾਂ ਇਹ ਕਹਿੰਦਾ ਕਿ ਭਾਈ ਚਿੱਟਾ ਬਹੁਤ ਜ਼ਿਆਦਾ ਵਿਕਦਾ, ਨਾਮ ਲੈਂਦਾ, ਤੇ ਉਸ ਤੋਂ ਬਾਅਦ ਫਿਰ ਉਹ ਬਿਆਨ ਬਦਲ ਜਾਂਦਾ ਆ। ਕੀ ਗੱਲ ਭਾਈ? ਜੇਕਰ ਤੁਸੀਂ ਆਮ ਇਨਸਾਨ ਸਰਕਾਰ ਦੀਆਂ ਕੁਰੀਤੀਆਂ ਦੇ ਖਿਲਾਫ ਬੋਲੂ, ਆਮ ਇਨਸਾਨ ਪੰਜਾਬ ਦੇ ਵਿੱਚ ਹੁੰਦੇ ਗਲਤ ਦੇ ਖਿਲਾਫ ਬੋਲੂ, ਆਮ ਇਨਸਾਨ ਪੰਜਾਬ ਦੇ ਵਿੱਚ ਹੁੰਦੀ ਧੱਕੇਸ਼ਾਹੀ ਦੇ ਖਿਲਾਫ ਬੋਲੂ, ਉਹ ਤੇ ਡੰਡੇ ਚੱਲਣੇ ਆ ਜਨਾਬ, ਡੰਡੇ। ਡੰਡੇ ਕਿਹਦੇ? ਪਹਿਲਾ ਡੰਡਾ ਸਰਕਾਰ ਦਾ, ਦੂਜਾ ਡੰਡਾ ਪੁਲਿਸ ਦਾ, ਤੀਜਾ ਡੰਡਾ। ਤੁਸੀਂ ਕਿਹਾ ਸੀ ਨਸ਼ਾ ਖਤਮ ਹੋ ਸਕਦਾ, ਤੁਸੀਂ ਕਹਿੰਦੇ ਹੋ ਕਿ ਅਸੀਂ ਨਸ਼ਾ ਤਸਕਰ ਜੇਲ੍ਹਾਂ ਦੇ ਵਿੱਚ ਸਿੱਟਤੇ, ਤੇ ਫਿਰ ਭਾਈ ਨਸ਼ਾ ਦਰਖਤਾਂ ਤੇ ਲੱਗੀ ਜਾਂਦਾ, ਨਸ਼ਾ ਅਸਮਾਨ ਚੋਂ ਡਿੱਗਦਾ, ਨਸ਼ਾ ਧਰਤੀ ਪੁੱਟ ਕੇ ਨਿਕਲਦਾ, ਫਿਰ ਆਈ ਕਿੱਥੋਂ ਜਾਂਦਾ? ਤੁਹਾਨੂੰ ਅੱਜ ਅਸੀਂ ਕੌੜੇ ਲੱਗਦੇ ਹੋਈਏ, ਪਰ ਜਨਾਬ ਅਸੀਂ ਹੋਕਾ ਦੇਵਾਂਗੇ। ਪੰਜਾਬ ਦੇ ਵਿੱਚ ਨਸ਼ਾ ਹੈ, ਪੰਜਾਬ ਦੇ ਵਿੱਚ ਵਿਕਦਾ ਨਸ਼ਾ, ਸ਼ਰੇਆਮ ਨਸ਼ਾ ਵਿਕਦਾ ਆ ਪੰਜਾਬ ਦੇ ਵਿੱਚ। ਭਾਈ ਇੱਥੇ ਤਾਂ ਸਰਕਾਰਾਂ ਚਾਹੇ ਪਿਛਲੀ ਰਹੀ ਚਾਹੇ ਉਦੋਂ ਪਿਛਲੀ ਰਹੀ, ਤਾਂ ਆਪਦੇ ਖਿਲਾਫ ਇੱਕ ਲਾਈਨ ਨਹੀਂ ਬੋਲਣ ਦਿੰਦੇ। ਕਿਉਂ ਭਾਈ? ਇਸ ਸਰਕਾਰ ਨੇ ਪੱਟਾਂ ਤੇ ਥਾਪੀਆਂ ਯੁੱਧ ਨਸ਼ੇ ਵਿਰੁੱਧ ਦੇ ਕਰਕੇ ਵੀ ਮਾਰਨੀਆਂ ਨੇ। ਇਸ ਸਰਕਾਰ ਨੇ ਥਾਪੀਆਂ ਯੁੱਧ ਨਸ਼ੇ ਵਿਰੁੱਧ ਦੋ ਪੁਆਇੰਟ ਜ਼ੀਰੋ ਨਵਾਂ ਅਭਿਆਨ ਚਲਾ ਕੇ ਵੀ ਪੱਟਾਂ ਤੇ ਥਾਪੀਆਂ ਮਾਰਨੀਆਂ ਨੇ।
ਤੁਸੀਂ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਦੋ ਪੁਆਇੰਟ ਜ਼ੀਰੋ ਚਲਾ ਰਹੇ। ਸੋਲਾਂ ਤਰੀਕ ਨੂੰ ਕੱਲ ਗਿਆਰਾਂ ਵਜੇ ਮੋਗੇ ਦੇ ਕਿਲੀ ਚਾਲਾਂ ਦੇ ਵਿੱਚ ਰੈਲੀ ਕਰ ਰਹੇ। ਤੁਹਾਡੇ ਮੰਤਰੀ, ਮੁੱਖ ਮੰਤਰੀ ਸਾਹਿਬ, ਤੁਹਾਡੇ ਅਰਵਿੰਦ ਕੇਜਰੀਵਾਲ ਸਾਹਿਬ ਹੋਰਾਂ ਹੋਰੇ ਵੀ ਸ਼ਾਇਦ ਆਉਣ ਜਾਂ ਫਿਰ ਤੁਹਾਡੇ ਦਿੱਲੀ ਦੇ ਲੀਡਰ ਵੀ ਆਉਣ। ਕਰੋੜਾਂ ਦਾ ਖਰਚਾ ਕੱਲ ਦੀ ਤੁਹਾਡੀ ਰੈਲੀ ਤੇ ਹੋ ਜਾਣਾ। ਸੋਲਾਂ ਸੌ ਬੱਸਾਂ ਪੀਆਰਟੀਸੀਆਂ, ਕੱਲ ਨੂੰ ਤੁਹਾਨੂੰ ਸਾਰੇ ਜਿਹੜੇ ਬੱਸ ਸਟੈਂਡ ਬੱਸ ਸਟੈਂਡ ਆ ਉਹ ਸਰਕਾਰੀ ਬੱਸਾਂ ਬਿਨਾਂ ਸੁੰਨੇ ਮਿਲਣਗੇ। ਮੈਂ ਬੀਬੀਆਂ ਨੂੰ ਬੇਨਤੀ ਕਰਦਾ ਜਿਹੜੀਆਂ ਭਾਈ ਆਧਾਰ ਕਾਰਡ ਦੇ ਰਾਹੀਂ ਸਫ਼ਰ ਕਰਦੀਆਂ, ਕੱਲ ਨੂੰ ਸਫ਼ਰ ਨਾ ਕਰਿਓ। ਕਿਉਂ? ਕਿਉਂਕਿ ਕੱਲ ਨੂੰ ਆਮ ਆਦਮੀ ਪਾਰਟੀ ਨੇ ਆਪਦਾ ਪ੍ਰਚਾਰ ਕਰਨ ਦੇ ਲਈ, ਆਪਦੀ ਵਾਹ ਵਹਾਈ ਕਰਨ ਦੇ ਲਈ, ਆਪਦੇ ਵਰਕਰਾਂ ਨੂੰ ਸਹੂਲਤ ਦੇ ਲਈ, ਆਪਦੀਆਂ ਰੈਲੀਆਂ ਭਰਨ ਦੇ ਲਈ ਸਰਕਾਰੀ ਬੱਸਾਂ ਦੀਆਂ ਡਿਊਟੀਆਂ ਲਾਈਆਂ ਹੋਈਆਂ।
ਲੈ ਕੇ ਆਏ ਹਾਂ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ, ਬੀਤੇ ਦਿਨੀ ਅੰਮ੍ਰਿਤਸਰ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਪੁੱਤਰ ਦੀ ਮੌਤ ਹੋ ਜਾਂਦੀ ਹੈ। ਇਹ ਮੌਤ ਨਸ਼ੇ ਦੀ ਓਵਰਡੋਜ਼ ਦੇ ਨਾਲ ਹੁੰਦੀ ਹੈ, ਪਰ ਉਸ ਤੋਂ ਬਾਅਦ ਇੱਕ ਪੁਲਿਸ ਉਸੇ ਪੁਲਿਸ ਮੁਲਾਜ਼ਮ ਦੇ ਵੱਲੋਂ ਬਿਆਨ ਦਿੱਤਾ ਜਾਂਦਾ ਹੈ ਕਿ ਜੇ ਤੁਸੀਂ ਨਸ਼ੇ ਤੋਂ ਬਚਣਾ ਤਾਂ ਪੰਜਾਬ ਛੱਡ ਦਿਓ। ਇਹ ਬਿਆਨ ਇੱਕ ਮੁਲਾਜ਼ਮ ਦੇ ਵੱਲੋਂ ਦਿੱਤਾ ਜਾਂਦਾ, ਤਾਂ ਉਸੇ ਤੇ ਹੀ ਵਿਚਾਰ ਚਰਚਾ ਕਰਦੇ ਹਾਂ। ਬਾਜੀ, ਕਿਵੇਂ ਦੇਖਦੇ ਹੋ ਜੇ ਇੱਕ ਪੁਲਿਸ ਮੁਲਾਜ਼ਮ ਦੇ ਵੱਲੋਂ ਅਤੇ ਇੱਕ ਪਿਤਾ ਦੇ ਵੱਲੋਂ ਇਹ ਬਿਆਨ ਦਿੱਤਾ ਜਾਣਾ ਕਿ ਜੇਕਰ ਨਸ਼ੇ ਤੋਂ ਬਚਣਾ ਤਾਂ ਪੰਜਾਬ ਛੱਡ ਦਿਓ?
ਤੁਸੀਂ ਥੋੜੀ ਜਿਹੀ ਭੂਮਿਕਾ ਅਧੂਰੀ ਕੀਤੀ ਹੈ। ਇੱਕ ਪਾਸੇ ਇੱਕ ਬਿਆਨ ਦੇ ਵਿੱਚ ਅਸ਼ੋਕ ਕੁਮਾਰ ਨੇ, ਉਹਨਾਂ ਦਾ ਨਾਮ ਅਸ਼ੋਕ ਕੁਮਾਰ ਹੈ, ਹੈੱਡ ਕਾਂਸਟੇਬਲ ਨੇ, ਉਹਨਾਂ ਦਾ ਸੁਪੁੱਤਰ ਆਕਾਸ਼, ਛੱਬੀ ਸਾਲ ਜਿਨ੍ਹਾਂ ਦੀ ਉਮਰ ਆ, ਜਿਹੜੀ ਜਿਨ੍ਹਾਂ ਦੀ ਮੌਤ ਨਸ਼ੇ ਦੀ ਓਵਰਡੋਜ਼ ਦੇ ਨਾਲ ਹੋਈ। ਚਿੱਟੇ ਦਾ ਆਦੀ ਕੋਈ ਨੌਜਵਾਨ, ਉਹਦਾ ਸਾਥੀ ਜਿਹਦਾ ਨਾਮ ਉਹਦੇ ਪਿਤਾ ਅਸ਼ੋਕ ਕੁਮਾਰ ਹੋਰੀ ਲੈਂਦੇ ਵੀ ਨਜ਼ਰ ਆਉਂਦੇ ਨੇ ਕਿ ਉਸ ਦਾ ਲੜਕਾ ਮੇਰੇ ਮੁੰਡੇ ਨੂੰ ਜਿਹੜਾ ਹੈਗਾ ਲੈ ਕੇ ਗਿਆ। ਉਹ ਲੈ ਕੇ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਦਾ ਇੰਜੈਕਟ ਕਰਦਾ ਜਾਂ ਕਿਸ ਤਰ੍ਹਾਂ ਦੇ ਨਾਲ, ਪਰ ਉਹ ਕਹਿੰਦੇ ਨੇ ਕਿ ਚਿੱਟੇ ਦੀ ਓਵਰਡੋਜ਼ ਦੇ ਨਸ਼ੇ ਦੇ ਨਾਲ ਜਿਹੜੀ ਆ ਮੌਤ ਹੋਈ ਆ। ਭੂਮਿਕਾ ਦੇ ਵਿੱਚ ਅਧੂਰਾਪਣ ਕੀ ਰਿਹਾ? ਉਹ ਇਹ ਰਿਹਾ ਕਿ ਪਹਿਲਾ ਬਿਆਨ ਉਹਨਾਂ ਦਾ ਇਹ ਸੀ ਕਿ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋਈ ਆ, ਪਰ ਉਸ ਤੋਂ ਬਾਅਦ ਉਹੀ ਅਸ਼ੋਕ ਕੁਮਾਰ ਹੋਰੀ ਬਿਆਨ ਬਦਲਦੇ ਵੀ ਨਜ਼ਰ ਆਏ। ਉਹੀ ਅਸ਼ੋਕ ਕੁਮਾਰ ਹੋਰਾਂ ਨੇ ਇਹ ਵੀ ਕਿਹਾ ਕਿ ਮੈਥੋਂ ਗਲਤੀ ਦੇ ਨਾਲ ਬਿਆਨ ਦਿੱਤਾ ਗਿਆ, ਮੇਰੇ ਪੁੱਤ ਦੀ ਮੌਤ ਹਾਰਟ ਅਟੈਕ ਦੇ ਨਾਲ ਹੋਈ ਆ ਜਾਂ ਕਿਵੇਂ ਹੋਈ ਆ ਮੈਨੂੰ ਇਸ ਚੀਜ਼ ਦਾ ਨਹੀਂ ਪਤਾ, ਮੈਂ ਸਰਕਾਰ ਦੇ ਖਿਲਾਫ ਜੋ ਬੋਲਿਆ ਉਹ ਮੈਨੂੰ ਨਹੀਂ ਬੋਲਣਾ ਚਾਹੀਦਾ ਸੀ। ਇਹ ਚੀਜ਼ ਤੁਹਾਨੂੰ ਭੂਮਿਕਾ ਦੇ ਵਿੱਚ ਬੋਲਣੀ ਚਾਹੀਦੀ ਸੀ, ਤੁਹਾਡੀ ਭੂਮਿਕਾ ਅਧੂਰੀ ਸੀ। ਇਹ ਬਿਆਨ ਬਿਆਨ ਹੈ ਹੈਗਾ ਆ। ਮਤਲਬ ਮੇਨ ਪ੍ਰੋਗਰਾਮ ਕਰਨ ਦਾ ਅੱਜ ਮਕਸਦ ਇਹ ਆ ਕਿ ਸਰਕਾਰਾਂ ਸੰਘੀ ਕਿਵੇਂ ਘੁੱਟਦੀਆਂ ਹੁੰਦੀਆਂ, ਸਰਕਾਰਾਂ ਚੁੱਪ ਕਿਵੇਂ ਕਰਵਾਉਂਦੀਆਂ ਹੁੰਦੀਆਂ। ਇੱਕ ਪੁਲਿਸ ਮੁਲਾਜ਼ਮ ਜਿਹਨੇ ਆਪਦਾ ਪੁੱਤ ਖੋਲਿਆ ਚਿੱਟੇ ਦੇ ਕਰਕੇ, ਹੁਣ ਉਹ ਲੋਕਾਂ ਦੇ ਵਿੱਚ ਇਹ ਵੀ ਨਹੀਂ ਕਹਿ ਸਕਦਾ ਕਿ ਮੇਰਾ ਪੁੱਤ ਚਿੱਟੇ ਦੇ ਨਾਲ ਮਰਿਆ ਆ, ਸਰਕਾਰ ਦੀ ਨਲਾਇਕੀ ਦੇ ਕਰਕੇ ਚਿੱਟਾ ਬੰਦ ਨਹੀਂ ਹੋਇਆ, ਜਿਸ ਦੇ ਕਰਕੇ ਮੇਰੇ ਪੁੱਤ ਦੀ ਜਿਹੜੀ ਆ ਉਹ ਮੌਤ ਹੋਈ ਆ। ਇਹ ਕਿਹਾ ਤਾਂ ਸਰਕਾਰ ਨੇ ਝੱਟ ਉਹਦਾ ਬਿਆਨ ਬਦਲਾਤਾ। ਕਿਉਂ? ਕਿਉਂ ਭਾਈ ਇਸ ਸਰਕਾਰ ਨੇ ਪੱਟਾਂ ਤੇ ਥਾਪੀਆਂ ਯੁੱਧ ਨਸ਼ੇ ਵਿਰੁੱਧ ਦੇ ਕਰਕੇ ਵੀ ਮਾਰਨੀਆਂ ਨੇ।
ਇਸ ਸਰਕਾਰ ਨੇ ਥਾਪੀਆਂ ਯੁੱਧ ਨਸ਼ੇ ਵਿਰੁੱਧ ਦੋ ਪੁਆਇੰਟ ਜ਼ੀਰੋ ਨਵਾਂ ਅਭਿਆਨ ਚਲਾ ਕੇ ਵੀ ਪੱਟਾਂ ਤੇ ਥਾਪੀਆਂ ਮਾਰਨੀਆਂ ਨੇ। ਇਸ ਸਰਕਾਰ ਨੇ ਪੋਸਟਰ ਲਾ ਕੇ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਤਾ, ਪੰਜਾਬ ਨੂੰ ਨਸ਼ਾ ਮੁਕਤ ਕਰਦਾ, ਉਹਦੇ ਕਰਕੇ ਵੀ ਥਾਪੀਆਂ ਮਾਰਨੀਆਂ ਨੇ। ਤੇ ਜੇ ਭਾਈ ਉਹਦੇ ਆਪਦੇ ਹੀ ਪੁਲਿਸ ਮੁਲਾਜ਼ਮ ਇਹ ਕਹਿਣ ਲੱਗ ਜਾਣ ਕਿ ਸਰਕਾਰ ਨੇ ਨਸ਼ਾ ਬੰਦ ਕਿੱਥੇ ਕਰਵਾਇਆ, ਜੇ ਉਹਦੇ ਆਪਦੇ ਹੀ ਪੁਲਿਸ ਮੁਲਾਜ਼ਮ ਇਹ ਕਹਿਣ ਲੱਗ ਜਾਣ ਕਿ ਭਾਈ ਚਿੱਟੇ ਦੇ ਨਾਲ ਮੇਰੇ ਪੁੱਤ ਦੀ ਮੌਤ ਹੋਈ ਆ ਤੇ ਗਲੀ ਗਲੀ ਦੇ ਵਿੱਚ, ਮੁਹੱਲੇ ਮੁਹੱਲੇ ਦੇ ਵਿੱਚ ਨਸ਼ਾ ਵਿਕਦਾ ਆ, ਤਾਂ ਫਿਰ ਭਾਈ ਉਹਨਾਂ ਦਾ ਯੁੱਧ ਨਸ਼ਿਆਂ ਵਿਰੁੱਧ ਰਹਿ ਕੀ ਜਾਊਗਾ? ਮੈਂ ਹੁਣ ਇੱਥੇ ਪੁੱਛਣਾ ਚਾਹਣਾ ਕਿ ਮੁੱਖ ਮੰਤਰੀ ਸਾਹਿਬ, ਹੈ ਜੁਰਤ ਜਿਹੜੇ ਜਿਹੜੇ ਇਲਾਕਿਆਂ ਦੇ ਨਾਮ ਉਸ ਅਸ਼ੋਕ ਕੁਮਾਰ ਹੋਰਾਂ ਨੇ ਲਏ ਆ ਕਿ ਇੰਨਾ ਇੰਨਾ ਇਲਾਕਿਆਂ ਦੇ ਵਿੱਚ ਨਸ਼ਾ ਵਿਕਦਾ, ਹੈ ਜੁਰਤ ਕਿ ਜਾ ਕੇ ਉੱਥੇ ਨਸ਼ਾ ਤਸਕਰਾਂ ਨੂੰ ਫੜੋਗੇ? ਐਸਐਚਓ ਸਾਹਿਬ, ਹੈ ਜੁਰਤ ਕਿ ਜਾ ਕੇ ਉੱਥੇ ਨਸ਼ਾ ਤਸਕਰਾਂ ਨੂੰ ਫੜੋਗੇ? ਡੀਐਸਪੀ ਸਾਹਿਬ, ਐਸਐਸਪੀ ਸਾਹਿਬ, ਜਾਓਗੇ ਜਾ ਕੇ ਫੜੋਗੇ ਨਸ਼ਾ ਤਸਕਰਾਂ ਨੂੰ, ਜਿਨ੍ਹਾਂ ਨੇ ਇੱਕ ਅਸ਼ੋਕ ਕੁਮਾਰ ਦਾ ਘਰ ਤਾਂ ਉਜਾੜੇ ਉਜਾੜਿਆ, ਹੋਰ ਪਤਾ ਨਹੀਂ ਕਿੰਨੇ ਘਰ ਉਜਾੜਤੇ। ਤੇ ਇਹ ਉਜਾੜਾ ਇੱਥੇ ਨਹੀਂ ਮੁੱਕਣਾ, ਇਹ ਉਜਾੜਾ ਏਦਾਂ ਹੀ ਜਾਰੀ ਰਹਿਣਾ, ਏਦਾਂ ਹੀ ਜਾਰੀ ਇਹ ਉਜਾੜਾ ਰਹਿਣਾ। ਮਤਲਬ ਤੁਹਾਡੇ ਯੁੱਧ ਨਸ਼ਿਆਂ ਵਿਰੁੱਧ ਦੇ ਅਭਿਆਨ ਦੀ ਪੋਲ ਇੱਕ ਪੁਲਿਸ ਮੁਲਾਜ਼ਮ ਨੇ ਖੋਲ ਕੇ ਰੱਖ ਦਿੱਤੀ ਹੈ। ਤੁਹਾਡੇ ਯੁੱਧ ਨਸ਼ਿਆਂ ਵਿਰੁੱਧ ਦੀਆਂ ਰੈਲੀਆਂ ਦੀ ਪੋਲ ਇੱਕ ਪੁਲਿਸ ਮੁਲਾਜ਼ਮ ਦੇ ਪੁੱਤਰ ਦੀ ਮੌਤ ਨੇ ਖੋਲ ਕੇ ਰੱਖ ਦਿੱਤੀ ਹੈ। ਉਹਨੇ ਜਿਹੜਾ ਹੈਗਾ ਭਾਂਡਾ ਭੰਨ ਕੇ ਰੱਖ ਦਿੱਤਾ। ਜਿਹੜੀਆਂ ਜਿਹੜੀਆਂ ਤੁਸੀਂ ਡਾਰਾਂ ਮਾਰਦੇ ਸੀ, ਜਿਹੜਾ ਤੁਸੀਂ ਪੱਟਾਂ ਤੇ ਥਾਪੀਆਂ ਮਾਰਦੇ ਸੀ ਕਿ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਤਾ, ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਨਸ਼ਾ ਖਤਮ ਹੋ ਰਿਹਾ। ਤੁਹਾਡੇ ਆਕਾ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਤਾ, ਪੰਜਾਬ ਨਸ਼ਾ ਮੁਕਤ ਹੋ ਰਿਹਾ। ਤੁਹਾਡੇ ਮੰਤਰੀ ਤਰਨਪ੍ਰੀਤ ਸੌਂਦ ਹੋਰੀ ਕਹਿੰਦੇ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਤਾ, ਪੰਜਾਬ ਭਾਈ ਨਸ਼ਾ ਮੁਕਤ ਹੋ ਗਿਆ। ਉਹਨਾਂ ਨੇ ਤਾਂ ਪਿੰਡਾਂ ਦੀ ਮਤਲਬ ਨੰਬਰੀ ਨੰਬਰ ਵੀ ਦੱਸਦੇ ਸੀ ਕਿ ਇੰਨੇ ਪਿੰਡ ਨਸ਼ਾ ਮੁਕਤ ਭਾਈ ਪੰਜਾਬ ਦੇ ਹੋ ਗਏ। ਲੋਕਾਂ ਨੇ ਬੋਰਡ ਲਾਤੇ ਸਾਹਮਣੇ ਕਿ ਭਾਈ ਪੰਜਾਬ ਹੁਣ ਇੰਨੇ ਪਿੰਡ ਪੰਜਾਬ ਦੇ ਨਸ਼ਾ ਮੁਕਤ ਹੋ ਗਏ। ਤੇ ਜੇ ਭਾਈ ਪੰਜਾਬ ਦੇ ਪਿੰਡ ਨਸ਼ਾ ਮੁਕਤ ਹੋ ਗਏ ਤਾਂ ਫਿਰ ਉਹ ਕਿਹੜਾ ਪੰਜਾਬ ਆ ਜਿੱਥੇ ਆ ਨਸ਼ਾ ਵਿਕੀ ਜਾਂਦਾ? ਉਹ ਕਿਹੜਾ ਇਲਾਕਾ ਆ ਜਿੱਥੇ ਆ ਨਸ਼ਾ ਵਿਕੀ ਜਾਂਦਾ? ਕੀ ਇਹ ਪੰਜਾਬ ਤੁਹਾਡੀ ਸਲਤਨਤ ਦੇ ਵਿੱਚ ਨਹੀਂ ਆਉਂਦਾ? ਜਿਹੜੀ ਸਲਤਨਤ ਤੇ ਤੁਸੀਂ ਜਿੱਥੇ ਤੁਸੀਂ ਰਾਜ ਕਰਦੇ ਹੋ, ਕਿ ਉੱਥੇ ਇਹ ਪੰਜਾਬ ਨਹੀਂ ਆਉਂਦਾ? ਉੱਥੇ ਇਲਾਕੇ ਨਹੀਂ ਆਉਂਦੇ? ਮਤਲਬ ਇੱਕ ਐਸਾ ਬਦਲਾਅ ਆ ਕਿ ਇੱਕ ਬਦਲਾਅ ਦੇ ਬਦਲਾਅ ਦੇ ਬਦਲਾਅ ਦੀ ਸਰਕਾਰ ਦੇ ਵਿੱਚ ਹੁਣ ਲੋਕ ਇਹ ਵੀ ਨਹੀਂ ਕਹਿ ਸਕਦੇ ਕਿ ਸਾਡੇ ਇਲਾਕੇ 'ਚ ਨਸ਼ਾ ਵਿਕਦਾ। ਤੇ ਜੇ ਤੁਸੀਂ ਕਹੋਗੇ ਤੁਹਾਡੇ ਸਿਰ ਤੇ ਡੰਡਾ ਸਰਕਾਰ ਦਾ, ਤੁਹਾਡੇ ਸਿਰ ਤੇ ਡੰਡਾ ਪੁਲਿਸ ਪ੍ਰਸ਼ਾਸਨ ਦਾ, ਤੁਹਾਡੇ ਸਿਰ ਤੇ ਡੰਡਾ ਇਹਨਾਂ ਦੇ ਭਮੱਕੜਾਂ ਦਾ, ਇਹਨਾਂ ਦੇ ਵਰਕਰਾਂ ਦਾ, ਸਭ ਦਾ, ਕਿ ਹਾਂ ਹਾਂ ਸਾਡੀ ਸਰਕਾਰ ਨੂੰ ਬਦਨਾਮ ਕਿਉਂ ਕੀਤਾ। ਉਹ ਭਾਈ ਜੇ ਕਿਤੇ ਕੋਈ ਊਣਤਾਈ ਆ, ਜੇ ਕਿਤੇ ਕੁਝ ਗਲਤ ਹੋ ਰਿਹਾ, ਉਹਨੂੰ ਮੀਡੀਆ ਦੱਸੂਗਾ। ਉਹ ਮੀਡੀਆ ਜਿਹੜਾ ਆਜ਼ਾਦ ਤੌਰ ਤੇ ਚੱਲਦਾ, ਜਿਹਦੀ ਸੰਗੀ ਤੁਸੀਂ ਘੁੱਟਦੇ ਆਏ ਹੋ ਵੀਹ ਸੌ ਬਾਈ ਤੋਂ ਤੇ ਹੁਣ ਤੱਕ ਘੁੱਟਦੇ ਹੋ ਤੇ ਇਦੋਂ ਬਾਅਦ ਵੀ ਘੁੱਟਦੇ ਰਹੇ ਹੋ, ਅਗਲੇ ਵੀ ਘੁੱਟਣਗੇ, ਉਦੋਂ ਅਗਲੇ ਵੀ ਘੁੱਟਣਗੇ। ਤੁਸੀਂ ਸਿਖਾਇਆ ਤੇ ਭਾਈ ਉਹ ਲੋਕ ਦੱਸਣਗੇ, ਆਮ ਲੋਕ ਜਿਹੜੇ ਘਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਰਹਿੰਦੇ ਆ ਜਿੱਥੇ ਕੁਝ ਗਲਤ ਹੁੰਦਾ। ਤੇ ਜੇ ਕੁਝ ਗਲਤ ਹੁੰਦਾ ਉਹ ਲੋਕ ਦੱਸਦੇ ਨੇ, ਤਾਂ ਤੁਹਾਡਾ ਫਰਜ਼ ਉਸ ਨੂੰ ਸੁਧਾਰਨਾ ਆ, ਨਾ ਕਿ ਉਸ ਦੇ ਸੰਗੀ ਕੁੱਟਣੀ, ਨਾ ਕਿ ਉਸ ਦਾ ਗਲਾ ਘੁੱਟਣਾ, ਨਾ ਕਿ ਬਿਆਨਾਂ ਤੋਂ ਬਦਲਵਾਉਣਾ। ਅੱਛਾ, ਇੱਕ ਪਿਓ ਦੇ ਇੱਕ ਇੱਕ ਪੁੱਤ ਦੀ ਲਾਸ਼ ਦੇ ਕੋਲੇ ਪਿਓ ਖੜਦਾ ਆ, ਉਸ ਵੇਲੇ ਪਿਓ ਆਪਦਾ ਦਰਦ ਬਿਆਨ ਕਰਦਾ ਆ। ਉਹ ਇੱਕ ਪਾਰਟੀ ਨਾਲ ਵੀ ਜੋੜ ਦਿੰਦਾ ਕਿ ਭਾਈ ਇਸ ਇਸ ਪਾਰਟੀ ਦਾ ਰਾਜ ਲਿਓ, ਅੰਮ੍ਰਿਤਪਾਲ ਸਿੰਘ ਦੇ ਨਾਲ ਜੋੜਦਾ, ਅੰਮ੍ਰਿਤਪਾਲ ਦਾ ਰਾਜ ਲਿਓ ਜਾਂ ਫਿਰ ਯੋਗੀ ਦਾ ਰਾਜ ਲਿਓ ਜੇ ਪੰਜਾਬ ਬਚਾਉਣਾ। ਇੱਥੋਂ ਤੱਕ ਕਹਿੰਦਾ ਕਿ ਭਾਈ ਪੰਜਾਬ ਛੱਡ ਦਿਓ ਜੇਕਰ ਤੁਸੀਂ ਆਪਦੇ ਜਵਾਕ ਬਚਾਉਣੇ ਆ। ਉਸ ਵੇਲੇ ਜਿਹੜੇ ਉਹਦੇ ਬਿਆਨ ਦਿੱਤੇ ਆਪਦੇ ਪੁੱਤ ਦੀ। ਅੱਛਾ, ਮੈਨੂੰ ਇੱਕ ਗੱਲ ਦੱਸੋ ਕਿ ਉਹ ਪੁਲਿਸ ਮੁਲਾਜ਼ਮ ਫਿਰ ਮੈਂਟਲੀ ਸਥਿਤੀ ਉਹਦੀ ਸਹੀ ਨਹੀਂ ਆ ਕਿ ਜੋ ਉਹਦਾ ਪੁੱਤ ਮਰਿਆ ਤੇ ਉਹ ਆਪਦੀ ਪੁੱਤ ਦੀ ਲਾਸ਼ ਸੜਕ ਦੇ ਉੱਪਰ ਰੱਖ ਕੇ ਰੋਸ ਪ੍ਰਦਰਸ਼ਨ ਕਰ ਰਿਹਾ, ਉੱਥੇ ਖੜ ਕੇ ਉਹ ਬਿਆਨ ਦੇ ਰਿਹਾ, ਮੀਡੀਆ ਦੇ ਵਿੱਚ ਉਹਨੇ ਬਿਆਨ ਦਿੱਤੇ ਕਿ ਉਹ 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 ਮੈਂਟਲੀ ਤੌਰ ਤੇ ਸਹੀ ਨਹੀਂ ਆ। ਤੇ ਜੇ ਮੈਂਟਲੀ ਤੌਰ ਤੇ ਸਹੀ ਨਹੀਂ ਤੇ ਫਿਰ ਭਾਈ ਪੁਲਿਸ ਮਹਿਕਮੇ ਦੇ ਵਿੱਚ ਤੁਸੀਂ ਨੌਕਰੀ ਉਹ ਤੋਂ ਕਿਵੇਂ ਕਰਵਾਈ ਜਾਂਦੇ ਹੋ? ਜਿਹੜਾ ਪਹਿਲਾਂ ਤਾਂ ਇਹ ਕਹਿੰਦਾ ਕਿ ਭਾਈ ਅਸਲ ਦੇ ਵਿੱਚ ਕਿ ਚਿੱਟਾ ਬਹੁਤ ਜ਼ਿਆਦਾ ਵਿਕਦਾ, ਨਾਮ ਲੈਂਦਾ, ਤੇ ਉਸ ਤੋਂ ਬਾਅਦ ਫਿਰ ਉਹ ਬਿਆਨ ਬਦਲ ਜਾਂਦਾ ਆ। ਕੀ ਗੱਲ ਭਾਈ? ਤਾਂ ਮਤਲਬ ਸਾਫ਼ ਤੌਰ ਤੇ ਇਹ ਇਹ ਸਾਬਤ ਹੁੰਦਾ ਕਿ ਹੁਣ ਡੰਡਾ ਕਿਹਦਾ ਚੱਲੇ, ਕਿਉਂਕਿ ਭਾਈ ਉਹ ਤਾਂ ਹਜੇ ਨੌਕਰੀ ਕਰਦਾ।
ਫਿਰ ਕੀ ਮੰਨੀਏ ਕਿ ਪ੍ਰਸ਼ਾਸਨ ਦਾ ਦਬਾਅ ਜਾਂ ਫਿਰ ਸਰਕਾਰ ਦਾ ਦਬਾਅ ਹੈ?
ਮੈਂ ਤੁਹਾਨੂੰ ਕਿਹਾ ਤਾਂ ਹੈ, ਜੇਕਰ ਤੁਸੀਂ ਆਮ ਇਨਸਾਨ ਸਰਕਾਰ ਦੀਆਂ ਕੁਰੀਤੀਆਂ ਦੇ ਖਿਲਾਫ ਬੋਲੂ, ਆਮ ਇਨਸਾਨ ਪੰਜਾਬ ਦੇ ਵਿੱਚ ਹੁੰਦੇ ਗਲਤ ਦੇ ਖਿਲਾਫ ਬੋਲੂ, ਆਮ ਇਨਸਾਨ ਪੰਜਾਬ ਦੇ ਵਿੱਚ ਹੁੰਦੀ ਧੱਕੇਸ਼ਾਹੀ ਦੇ ਖਿਲਾਫ ਬੋਲੂ, ਉਹ ਤੇ ਡੰਡੇ ਚੱਲਣੇ ਆ ਜਨਾਬ। ਡੰਡੇ ਡੰਡੇ ਕਿਹਦੇ? ਪਹਿਲਾ ਡੰਡਾ ਸਰਕਾਰ ਦਾ, ਦੂਜਾ ਡੰਡਾ ਪੁਲਿਸ ਦਾ, ਤੀਜਾ ਡੰਡਾ ਜਿਹੜੇ ਇਹਨਾਂ ਦੇ ਬਣਾਏ ਹੋਏ ਜਿਹੜੇ ਕੋਈ ਪ੍ਰਧਾਨ ਨੇ ਜਾਂ ਇਹਨਾਂ ਦੇ ਬਣਾਏ ਹੋਏ ਭਮੱਕੜ ਨੇ ਜਾਂ ਇਹਨਾਂ ਦੇ ਬਣਾਏ ਹੋਏ ਜਿਹੜੇ ਵਰਕਰ ਨੇ, ਤੀਜਾ ਡੰਡਾ ਉਹਨਾਂ ਦਾ। ਇਹ ਡੰਡੇ ਤੁਹਾਡੇ ਤੇ ਚੱਲਣਗੇ। ਤੇ ਜੇ ਕੋਈ ਅਦਾਰਾ, ਜੇ ਕੋਈ ਮੀਡੀਆ ਬੋਲੂ, ਉਹਦੀ ਸੰਗੀ ਸੰਗੀ ਕੁੱਟੀ ਜਾਣੀ ਆ। ਸੰਗੀ ਕਿੱਥੋਂ? ਹੁਣ ਦਿੱਲੀ ਵਾਲੇ ਘੁੱਟਦੇ ਆ ਕਿ ਪੰਜਾਬ ਵਾਲੇ ਘੁੱਟਦੇ ਆ ਤਾਂ ਅਸੀਂ ਦੱਸ ਨਹੀਂ ਸਕਦੇ, ਪਰ ਸੰਗੀ ਉਹਦੀ ਜਿਹੜੀ ਆ ਉਹ ਕੁੱਟੀ ਜਾਣੀ ਆ। ਤਾਂ ਮੈਂ ਹੁਣ ਪੁੱਛਦਾ ਕਿ ਭਾਈ ਕਿੱਥੇ ਆ ਤੁਹਾਡਾ ਯੁੱਧ ਨਸ਼ਿਆਂ ਵਿਰੁੱਧ? ਹੁਣ ਤੁਸੀਂ ਇੱਕ ਗੱਲ ਦੇਖੋ, ਕਦੇ ਵੀ ਕਿਸੇ ਵੀ ਚੀਜ਼ ਦਾ ਸੀਕੁਅਲ ਬਣਦਾ ਆ, ਕੋਈ ਵੀ ਚੀਜ਼ ਦਾ ਦੂਜਾ ਪਾਰਟ ਬਣਦਾ ਆ, ਜਦੋਂ ਪਹਿਲਾ ਪਾਰਟ ਮੁਕੰਮਲ ਹੁੰਦਾ ਉਸ ਤੋਂ ਬਾਅਦ ਹੀ ਬਣਦਾ ਆ। ਕੋਈ ਵੀ ਫਿਲਮ ਬਣਦੀ ਆ, ਕੋਈ ਏ ਬੀ ਸੀ ਕੋਈ ਵੀ ਫਿਲਮ ਬਣੀ, ਪਹਿਲਾਂ ਇੱਕ ਫਿਲਮ ਬਣੀ, ਉਹ ਮੈਂ ਮੇਰੇ ਜ਼ਿਆਦਾ ਫਿਲਮਾਂ ਤਾਂ ਯਾਦ ਨਹੀਂ, ਚਲੋ ਜੱਟ ਐਂਡ ਜੂਲੀਅਟ ਦੀ ਗੱਲ ਕਰ ਲੈਂਦੇ ਹਾਂ, ਸ਼ਾਇਦ ਉਹਦੇ ਦੋ ਤਿੰਨ ਪਾਰਟ, ਪਤਾ ਨਹੀਂ ਕਿੰਨੇ ਪਾਰਟ ਆਏ ਨੇ। ਪਹਿਲਾਂ ਜੱਟ ਐਂਡ ਜੂਲੀਅਟ ਵਨ ਆਈ, ਫਿਰ ਜੱਟ ਐਂਡ ਜੂਲੀਅਟ ਟੂ ਆਈ, ਸ਼ਾਇਦ ਐਸਾ ਕੁਝ ਹੀ ਸੀ। ਜੱਟ ਐਂਡ ਜੂਲੀਅਟ ਟੂ ਤੋਂ ਬਾਅਦ ਤਾਂ ਨਹੀਂ ਵਨ ਆਈ, ਪਹਿਲਾਂ ਵਨ ਆਈ, ਉਸ ਤੋਂ ਬਾਅਦ ਟੂ ਆਈ। ਤਾਂ ਹੁਣ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਦੋ ਪੁਆਇੰਟ ਜ਼ੀਰੋ ਚਲਾ ਰਹੇ ਹੋ। ਸੋਲਾਂ ਤਰੀਕ ਨੂੰ ਕੱਲ ਗਿਆਰਾਂ ਵਜੇ ਮੋਗੇ ਦੇ ਕਿਲੀ ਚਾਲਾਂ ਦੇ ਵਿੱਚ ਰੈਲੀ ਕਰ ਰਹੇ ਹੋ। ਤੁਹਾਡੇ ਮੰਤਰੀ, ਮੁੱਖ ਮੰਤਰੀ ਸਾਹਿਬ, ਤੁਹਾਡੇ ਅਰਵਿੰਦ ਕੇਜਰੀਵਾਲ ਸਾਹਿਬ ਹੋਰਾਂ ਹੋਰੇ ਵੀ ਸ਼ਾਇਦ ਆਉਣ, ਜਾਂ ਫਿਰ ਤੁਹਾਡੇ ਦਿੱਲੀ ਦੇ ਲੀਡਰ ਵੀ ਆਉਣ, ਆ ਕੇ ਪਤਾ ਨਹੀਂ ਕਿ ਕੈਸੇ ਕੈਸੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਕਰਨੀਆਂ, ਆ ਕੇ ਪਤਾ ਨਹੀਂ ਕੈਸੀਆਂ ਕੈਸੀਆਂ ਪੱਟਾਂ ਤੇ ਥਾਪੀਆਂ ਮਾਰਨੀਆਂ, ਪਤਾ ਨਹੀਂ ਕੈਸੀਆਂ ਕੈਸੀਆਂ ਜ਼ਿੰਮੇਵਾਰੀਆਂ ਚੱਕਣੀਆਂ ਕਿ ਪੰਜਾਬ ਚੋਂ ਆਹ ਖਤਮ ਕਰਤਾ, ਉਹ ਖਤਮ ਕਰਤਾ। ਭਾਈ ਇੱਕ ਗੱਲ ਦੱਸ ਦਿਓ ਉੱਥੇ ਖੜ ਕੇ, ਕਿ ਤੁਸੀਂ ਕਿ ਮੈਂ ਪੂਰੀ ਕਰ ਲਵਾਂ ਗੱਲ, ਇੱਕ ਗੱਲ ਦੱਸ ਦਿਓ ਕਿ ਭਾਈ ਕੀ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਪਹਿਲਾ ਚਲਾਇਆ, ਉਹ ਕਾਮਯਾਬ ਰਿਹਾ?
ਪਰ
ਉਹਦੇ ਵਿੱਚ ਤੁਹਾਡੀ ਕਾਮਯਾਬੀ ਕੀ ਰਹੀ, ਸਵਾਏ ਉਸ ਨਾਮ ਤੇ ਕਿ ਤੁਸੀਂ ਕਿਸੇ ਦਾ ਬਨੇਰਾ ਜਾ ਕੇ ਬਨੇਰੇ ਤੇ ਪੀਲਾ ਪੰਜਾ ਢਾਤਾ, ਬਨੇ ਬਨੇਰਾ ਢਾਤਾ, ਉਹਨੂੰ ਜਿਹੜਾ ਹੈਗਾ ਪ੍ਰਚਾਰ ਇਸ ਤਰ੍ਹਾਂ ਦੇ ਨਾਲ ਕਰਦੇ ਹੋ ਕਿ ਭਾਈ ਇਹ ਨਸ਼ਾ ਵੇਚਦਾ ਸੀ, ਪਰ ਅਸਲ ਦੇ ਵਿੱਚ ਜਦੋਂ ਪੁਲਿਸ ਪ੍ਰਸ਼ਾਸਨ ਤੋਂ ਪੁੱਛਿਆ ਜਾਂਦਾ ਤਾਂ ਉਹ ਕਹਿੰਦਾ ਕਿ ਜੀ ਗੈਰ ਕਾਨੂੰਨੀ ਉਸਾਰੀ ਸੀ। ਉਹ ਤੋਂ ਸਿਵਾਏ ਹੋਰ ਤੁਹਾਡੇ ਯੁੱਧ ਨਸ਼ਿਆਂ ਵਿਰੁੱਧ ਦੀ ਪ੍ਰਾਪਤੀ ਦੱਸ ਦਿਓ ਕੀ ਹੈ, ਕੀ ਪ੍ਰਾਪਤੀ ਤੁਸੀਂ ਕੀਤੀ ਆ? ਜਿਹੜੇ ਨਸ਼ਿਆਂ ਵਾਲੇ ਫੜਦੇ ਹੋ, ਥੋੜੇ ਬਹੁਤੇ ਕੋਈ ਨਸ਼ੇ ਵਾਲਾ ਫੜ ਲਿਆ, ਮੈਂ ਕਹਿੰਦਾ ਕਿ ਥੋੜੇ ਬਹੁਤੇ ਵਾਲਾ ਵੀ ਹੋਣਾ ਚਾਹੀਦਾ, ਫੜਿਆ ਠੀਕ ਹੀ ਆ, ਵੱਡੇ ਕਿੰਨੇ ਮਗਰਮੱਛਾਂ ਨੂੰ ਤੁਸੀਂ ਹੱਥ ਪਾਇਆ, ਕਿੰਨਾ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਤੁਹਾਡੇ ਪਹਿਲੇ ਅਭਿਆਨ ਦੇ ਵਿੱਚ, ਤੁਹਾਡੇ ਪਹਿਲੇ ਅਭਿਆਨ ਦੀ ਪ੍ਰਾਪਤੀ ਕੀ ਆ? ਕਿਹੜੇ ਉਹ ਪਿੰਡ ਨੇ ਜਿੱਥੇ ਪਹਿਲਾਂ ਨਸ਼ਾ ਧੜਾ ਧੜ ਵਿਕਦਾ ਸੀ, ਅੱਜ ਉੱਥੇ ਨਸ਼ੇ ਦੀ ਵਿਕਰੀ ਖਤਮ ਹੋਈ ਜਾਂ ਖਤਮ ਦੇ ਬਰਾਬਰ ਹੋਈ ਜਾਂ ਫਿਰ ਘਟੀ, ਕਿੰਨੇ ਪ੍ਰਤੀਸ਼ਤ ਘਟੀ, ਉਹ ਪਿੰਡ ਕਿਹੜੇ ਕਿਹੜੇ ਨੇ ਉਹ ਦੱਸਿਓ ਜ਼ਰੂਰ।
ਪਰ ਸਰਕਾਰ ਨੇ ਅੰਕੜਾ ਪੇਸ਼
ਪੰਜਾਬ ਦੇ ਵਿੱਚ ਮੈਂ ਪੰਜਾਬ ਦੇ ਵਿੱਚ ਉਹ ਕਿਹੜੇ ਵੱਡੇ ਮਗਰਮੱਛ ਨੇ ਜਿਹੜੇ ਫੜੇ ਫੜ ਕੇ ਤੁਸੀਂ ਜੇਲ੍ਹਾਂ ਦੇ ਵਿੱਚ ਡੱਕੇ ਇਸ ਕੇਸ ਦੇ ਵਿੱਚ ਕਿ ਭਾਈ ਇਹ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਨਸ਼ੇ ਦੀ ਤਸਕਰੀ ਕਰਦੇ ਸੀ, ਉਹ ਤੁਹਾਡੀ ਪ੍ਰਾਪਤੀ ਹੋਊ ਤੇ ਉਹ ਪ੍ਰਾਪਤੀ ਕੀ ਆ ਉਹ ਦੱਸਿਓ। ਕਿਹੜੇ ਉਹ ਵੱਡੇ ਮਗਰਮੱਛ ਜਿਨ੍ਹਾਂ ਨੇ ਨਸ਼ਾ ਵੇਚ-ਵੇਚ ਕੇ ਆਪਦੀਆਂ ਜ਼ਮੀਨਾਂ ਬਣਾਈਆਂ, ਨਸ਼ਾ ਵੇਚ-ਵੇਚ ਕੇ ਆਪਦੀਆਂ ਪ੍ਰਾਪਰਟੀਆਂ ਬਣਾਈਆਂ ਤੇ ਉਹਨਾਂ ਦੀਆਂ ਪ੍ਰਾਪਰਟੀਆਂ ਤੁਸੀਂ ਜਿਹੜੀਆਂ ਹੈਗੀਆਂ ਸੀਜ਼ ਕੀਤੀਆਂ, ਉਹਨਾਂ ਉਹ ਕਿਹੜੇ ਕਿਹੜੇ ਨੇ ਉਹ ਵੀ ਜ਼ਰੂਰ ਦੱਸਿਓ, ਉਹ ਤੁਹਾਡੀ ਪ੍ਰਾਪਤੀ ਹੋਊਗੀ। ਕਿਹੜੇ ਉਹਨਾਂ ਘਰਾਂ ਤੇ ਬੁਲਡੋਜ਼ਰ ਚੱਲਿਆ ਜਿਹੜੇ ਨਸ਼ਾ ਤਸਕਰਾਂ ਨੇ ਲੱਖਾਂ ਮਾਵਾਂ ਦੀਆਂ ਕੁੱਖਾਂ ਜਿਹੜੀਆਂ ਨੇ ਉਹ ਉਹ ਉਜਾੜ ਦਿੱਤੀਆਂ, ਭੈਣਾਂ ਦੇ ਸੁਹਾਗ ਉਜਾੜ ਦਿੱਤੇ, ਘਰਾਂ ਦੇ ਜਗਦੇ ਦੀਵੇ ਬੁਝਾ ਦਿੱਤੇ, ਘਰਾਂ ਦੇ ਕੱਲੇ ਕੱਲੇ ਚਿਰਾਗ ਸੀ ਉਹ ਉਜੜ ਗਏ ਸਿਰਫ ਤੇ ਸਿਰਫ ਚਿੱਟੇ ਕਰਕੇ। ਕਿਹੜੇ ਐਸੇ ਤਸਕਰਾਂ ਦੇ ਘਰਾਂ ਦੇ ਉੱਪਰ ਤੁਸੀਂ ਪੀਲਾ ਪੰਜਾ ਬੁਲਡੋਜ਼ਰ ਚਲਾਇਆ ਉਹ ਦੱਸਿਓ, ਉਹ ਪ੍ਰਾਪਤੀ ਹੋਊਗੀ ਤੁਹਾਡੇ ਯੁੱਧ ਨਸ਼ਿਆਂ ਵਿਰੁੱਧ ਦੇ ਪਹਿਲੇ ਅਭਿਆਨ ਦੀ। ਤੇ ਜੇਕਰ ਤੁਹਾਡਾ ਯੁੱਧ ਨਸ਼ਿਆਂ ਵਿਰੁੱਧ ਦਾ ਪਹਿਲਾ ਅਭਿਆਨ ਸਿਰਫ ਇਸ਼ਤਿਹਾਰਾਂ ਦੇ ਵਿੱਚ ਆ, ਸਿਰਫ ਤੁਹਾਡੀਆਂ ਮਸ਼ਹੂਰੀਆਂ ਦੇ ਵਿੱਚ ਆ, ਤਾਂ ਭਾਈ ਫਿਰ ਕਰੋੜਾਂ ਦਾ ਖਰਚਾ ਤੁਸੀਂ ਪਹਿਲਾਂ ਕਰਤਾ ਪੰਜਾਬ ਦੇ ਖਜ਼ਾਨੇ ਚੋਂ, ਕਰੋੜਾਂ ਦਾ ਖਰਚਾ ਕੱਲ ਦੀ ਤੁਹਾਡੀ ਰੈਲੀ ਤੇ ਹੋ ਜਾਣਾ, ਸੋਲਾਂ ਸੌ ਬੱਸਾਂ ਪੀਆਰਟੀਸੀਆਂ ਕੱਲ ਨੂੰ ਤੁਹਾਨੂੰ ਸਾਰੇ ਜਿਹੜੇ ਬੱਸ ਸਟੈਂਡ ਬੱਸ ਸਟੈਂਡ ਆ ਉਹ ਸਰਕਾਰੀ ਬੱਸਾਂ ਬਿਨਾਂ ਸੁੰਨੇ ਮਿਲਣਗੇ। ਮੈਂ ਬੀਬੀਆਂ ਨੂੰ ਬੇਨਤੀ ਕਰਦਾ ਜਿਹੜੀਆਂ ਭਾਈ ਆਧਾਰ ਕਾਰਡ ਦੇ ਰਾਹੀਂ ਸਫ਼ਰ ਕਰਦੀਆਂ, ਕੱਲ ਨੂੰ ਸਫ਼ਰ ਨਾ ਕਰਿਓ। ਕਿਉਂ? ਕਿਉਂਕਿ ਕੱਲ ਨੂੰ ਆਮ ਆਦਮੀ ਪਾਰਟੀ ਨੇ ਆਪਦਾ ਪ੍ਰਚਾਰ ਕਰਨ ਦੇ ਲਈ, ਆਪਦੀ ਵਾਹਵਾਹੀ ਕਰਨ ਦੇ ਲਈ, ਆਪਦੇ ਵਰਕਰਾਂ ਨੂੰ ਸਹੂਲਤ ਦੇ ਲਈ, ਆਪਦੀਆਂ ਰੈਲੀਆਂ ਭਰਨ ਦੇ ਲਈ ਸਰਕਾਰੀ ਬੱਸਾਂ ਦੀਆਂ ਡਿਊਟੀਆਂ ਲਾਈਆਂ ਹੋਈਆਂ ਨੇ। ਕੱਲ ਨੂੰ ਸਰਕਾਰੀ ਬੱਸਾਂ ਭਾਈ ਉੱਥੇ ਜਾਣਗੀਆਂ, ਤਾਂ ਕਰਕੇ ਕੱਲ ਨੂੰ ਤੁਸੀਂ ਜਿਹੜਾ ਹੈਗਾ ਨਾ ਕਰਿਓ, ਨਾ ਸਫ਼ਰ ਜਿਹੜਾ ਨਾ ਕਰਿਓ। ਤਾਂ ਭਾਈ ਫਿਰ ਦੱਸਿਓ ਪਹਿਲੇ ਦੀ ਪ੍ਰਾਪਤੀ ਹੋਈ ਜੋ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਦੂਜਾ ਸ਼ੁਰੂ ਕੀਤਾ, ਜੋ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜੀਆਂ ਪੰਜਾਬ ਦੇ ਵਿੱਚ ਜਿਹੜੀਆਂ ਰੈਲੀਆਂ ਕੱਢਣ ਲੱਗੇ, ਪੰਜਾਬ ਦੇ ਵਿੱਚ ਜਿਹੜੀ ਵੀ ਕਿਸੇ ਵੀ ਇਲਾਕੇ ਦੇ ਵਿੱਚ ਛੋਟੀ ਮੋਟੀ ਰੈਲੀ ਸੀ ਉਹ ਕੱਢਤੀ ਕਿ ਭਾਈ ਯੁੱਧ ਨਸ਼ਿਆਂ ਵਿਰੋਧੀ। ਕੀ ਪ੍ਰਾਪਤੀ ਹੋਈ? ਕੀ ਪ੍ਰਾਪਤੀਆਂ ਦੱਸੋ ਤਾਂ ਸਹੀ ਜੀ।
ਪ੍ਰਾਪਤੀ ਸਰਕਾਰ ਦੇ ਵੱਲੋਂ ਅੰਕੜੇ ਪੇਸ਼ ਕੀਤੇ ਗਏ, ਡੀਜੀਪੀ ਪੰਜਾਬ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ, ਅਸੀਂ ਵੱਡੇ ਮਗਰਮੱਛ ਜੇਲ੍ਹਾਂ ਦੇ ਵਿੱਚ ਸਿੱਟੇ ਨੇ, ਉਸ ਦਾ ਅੰਕੜਾ ਪੇਸ਼ ਕੀਤਾ ਗਿਆ ਕਿ ਇੰਨੇ ਤਸਕਰ ਜੇਲ੍ਹਾਂ ਦੇ ਵਿੱਚ ਨੇ। ਫਿਰ ਉਹ ਅੰਕੜਾ ਕੀ ਦਰਸਾਉਂਦਾ? ਵੱਡੇ ਵੱਡੇ ਪੋਸਟਰ ਵੀ ਲੱਗੇ ਹੋਏ ਨੇ।
ਮਤਲਬ ਇਸ਼ਤਿਹਾਰ ਤਾਂ ਫਿਰ ਇਹਨਾਂ ਦੀ ਸਰਕਾਰ, ਜਿਹੜੇ ਇਸ਼ਤਿਹਾਰ ਇਹਨਾਂ ਦੀ ਸਰਕਾਰ ਦੇ ਵਿੱਚ ਨੇ ਨਾ, ਉਹ ਇਸ਼ਤਿਹਾਰ ਤਾਂ ਸੁਭਾਵਿਕ ਤੌਰ ਤੇ ਇਸ਼ਤਿਹਾਰਾਂ ਦੀ ਸਰਕਾਰ ਆ, ਇਹਨਾਂ ਨੇ ਤਾਂ ਜਿਹੜਾ ਇਹ ਕਰਨਾ ਹੀ ਆ। ਹੁਣ ਤੁਸੀਂ ਦੇਖੋ, ਤੁਸੀਂ ਕਹਿੰਦੇ ਕਿ ਕਹਿੰਦੇ ਨੇ ਕਿ ਨਸ਼ਾ ਤਸਕਰਾਂ ਸੀ ਜੇਲ੍ਹਾਂ ਦੇ ਵਿੱਚ ਸੁੱਟਿਆ। ਨਸ਼ਾ ਤਸਕਰ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਹਨਾਂ ਵੇਲੇ ਵੀ ਨਸ਼ੇ ਦਾ ਜਿਹੜਾ ਕਾਰੋਬਾਰ ਕਰਦੇ ਸੀ ਉਹ ਜੇਲ੍ਹਾਂ ਦੇ ਵਿੱਚ ਜਾਂਦੇ ਰਹੇ, ਚਾਹੇ ਕਾਂਗਰਸ ਦੀ ਚਾਹੇ ਅਕਾਲੀ ਦਲ ਦੀ ਸਰਕਾਰ ਰਹੀ। ਗੱਲ ਮੁੱਖ ਕੀ ਹੋਈ ਸੀ ਜਦੋਂ ਇਹ ਆਏ ਸੀ? ਇਹਨਾਂ ਨੇ ਇਹ ਕਿਹਾ ਸੀ ਕਿ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਹੋਰਾਂ ਦੀ ਗੱਲ ਕਰ ਲਈ, ਕਹਿੰਦੇ ਨੇ ਕਿ ਤਿੰਨਾਂ ਮਹੀਨਿਆਂ ਦੇ ਵਿੱਚ ਨਸ਼ਾ ਜਿਹੜਾ ਖਤਮ ਹੋ ਸਕਦਾ। ਅਰਵਿੰਦ ਕੇਜਰੀਵਾਲ ਹੋਰਾਂ ਦੇ ਬਿਆਨ ਨੇ। ਅਸੀਂ ਤਾਂ ਉਹ ਪੁੱਛਦੇ ਹਾਂ ਜਨਾਬ, ਤੁਸੀਂ ਕਿਹਾ ਸੀ ਨਸ਼ਾ ਖਤਮ ਹੋ ਸਕਦਾ, ਤੁਸੀਂ ਕਹਿੰਦੇ ਹੋ ਕਿ ਅਸੀਂ ਨਸ਼ਾ ਤਸਕਰ ਜੇਲ੍ਹਾਂ ਦੇ ਵਿੱਚ ਸਿੱਟਤੇ, ਤੇ ਫਿਰ ਭਾਈ ਨਸ਼ਾ ਦਰਖਤਾਂ ਤੇ ਲੱਗੀ ਜਾਂਦਾ, ਨਸ਼ਾ ਅਸਮਾਨ ਚੋਂ ਡਿੱਗਦਾ, ਨਸ਼ਾ ਧਰਤੀ ਪੁੱਟ ਕੇ ਨਿਕਲਦਾ, ਫਿਰ ਆਈ ਕਿੱਥੋਂ ਜਾਂਦਾ? ਤੁਸੀਂ ਕਹਿੰਦੇ ਹੋ ਨਸ਼ਾ ਤਸਕਰ ਜੇਲ੍ਹਾਂ ਦੇ ਵਿੱਚ ਸਿੱਟਤੇ, ਫਿਰ ਨਸ਼ਾ ਕਿੱਥੋਂ ਆਈ ਜਾਂਦਾ? ਤੁਸੀਂ ਹੁਣ ਇੱਕ ਗੱਲ ਦੇਖੋ, ਚੁੱਪ ਕਰਵਾਉਣ ਦੀ ਗੱਲ ਦੇਖੋ, ਪਿਛਲੀਆਂ ਸਰਕਾਰਾਂ ਜੋ ਚੱਲਦੀਆਂ ਸੀ ਉਹ ਤੁਸੀਂ ਮੁੱਖ ਅਰਵਿੰਦ ਕੇਜਰੀਵਾਲ ਹੋਰੀ ਹੁਣ ਵੀ ਕਹਿੰਦੇ ਹੁਣ ਵੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਪਿਛਲੇ ਮੰਤਰੀਆਂ ਦੀਆਂ ਗੱਡੀਆਂ ਦੇ ਵਿੱਚ ਨਸ਼ਾ ਵਿਕਦਾ ਸੀ, ਇਹ ਕਹਿੰਦੇ ਰਹੇ ਨੇ ਗੱਡੀਆਂ ਦੇ ਵਿੱਚ ਨਸ਼ਾ ਜਿਹੜਾ ਜਾਂਦਾ ਸੀ। ਤੇ ਭਾਈ ਫਿਰ ਉਹ ਸਰਕਾਰ ਤਾਂ ਗਈ ਆ, ਕਿਹੜੀ ਸਰਕਾਰ ਸੀ ਮੈਨੂੰ ਪਤਾ ਸੀ ਕਿਹੜੇ ਮੰਤਰੀ ਤੇ ਇਲਜ਼ਾਮ ਲਾਉਣੇ, ਕਿਹੜੀ ਸਰਕਾਰ ਤੇ ਲਾਉਣੇ। ਹੁਣ ਤਾਂ ਸਾਢੇ ਚਾਰ ਸਾਲ ਤੋਂ ਤੁਹਾਡੀ ਸਰਕਾਰ ਆ, ਫਿਰ ਜੇ ਪਹਿਲਿਆਂ ਦੀਆਂ ਮੰਤਰੀਆਂ ਦੀਆਂ ਗੱਡੀਆਂ 'ਚ ਨਸ਼ਾ ਜਿਹੜਾ ਹੈਗਾ ਜਾਂਦਾ ਸੀ, ਆਉਂਦਾ ਸੀ, ਵਿਕਦਾ ਸੀ, ਜਿਹੜਾ ਜਿਵੇਂ ਤੁਸੀਂ ਆਪ ਕਹਿੰਦੇ ਹੋ, ਤਾਂ ਭਾਈ ਫਿਰ ਹੁਣ ਤਾਂ ਖਤਮ ਹੋ ਜਾਣਾ ਚਾਹੀਦਾ ਸੀ। ਫਿਰ ਹੁਣ ਉਹ ਨਸ਼ਾ ਕੌਣ ਲਿਆਉਂਦਾ? ਹੁਣ ਉਹ ਨਸ਼ਾ ਅਸਮਾਨ ਚੋਂ ਡਿੱਗਦਾ, ਧਰਤੀ ਦੇ ਵਿੱਚੋਂ ਪੁੱਟਿਆ ਆਉਂਦਾ, ਹੁਣ ਉਹ ਨਲਕਾ ਗੇੜਿਆ ਨਸ਼ਾ ਆਉਂਦਾ, ਟੂਟੀ ਖੋਲਿਆ ਨਸ਼ਾ ਆਉਂਦਾ, ਹੁਣ ਫਿਰ ਭਾਈ ਉਹ ਨਸ਼ਾ ਕਿੱਥੋਂ ਆਉਂਦਾ? ਹੁਣ ਤੁਸੀਂ ਦੱਸੋ ਤਾਂ ਸਹੀ। ਤੁਹਾਨੂੰ ਯਾਦ ਹੋਣਾ ਥੋੜਾ ਸਮਾਂ ਪਹਿਲਾਂ ਸ਼ਾਇਦ ਉਹ ਸਰਕਾਰ ਇਹ ਨਹੀਂ ਸੀ, ਸਰਕਾਰ ਪਿਛਲੀ ਸੀ, ਰਣਜੀਤ ਬਾਵੇ ਹੋਰਾਂ ਨੇ ਇੱਕ ਗੀਤ ਗਾਇਆ ਸੀ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ ਤਾਂ ਹੀ ਤੇ ਸ਼ਰੇਆਮ ਵਿਕਦਾ। ਤੇ ਰਣਜੀਤ ਬਾਵੇ ਨੂੰ ਕਹਿ ਕੇ ਦੇਖ ਲਿਓ ਮਾੜਾ ਜਿਹਾ ਵੀ ਆਹ ਮਾੜੀ ਜਿਹੀ ਬੋਲ ਹੀ ਬੋਲਦੇ, ਐਂ ਹੱਥ ਜੋੜਦਾ ਅਗਲਾ। ਸਾਫ਼ ਤੌਰ ਤੇ ਕਹਿ ਦਿੰਦਾ ਕਿ ਭਾਈ ਉਹਨੇ ਟੀਚਰ ਜੀ ਕਰਕੇ ਕਿਸੇ ਨੇ ਕਿਹਾ ਸੀ ਕਿ ਭਾਈ ਉਹ ਗਾ ਦੇ, ਮੁੜ ਕੇ ਟੀਚਰ ਜੀ ਕਰਕੇ ਕਿਹਾ ਸੀ ਕਿ ਭਾਈ ਥਾਣੇ ਕਚਹਿਰੀਆਂ ਇਕੱਲਿਆਂ ਨੂੰ ਦੇਖਣੇ ਪੈਂਦੇ ਨੇ, ਐਸੇ ਕੋਈ ਸ਼ਬਦ ਉਹਦੇ ਵੱਲੋਂ ਵਰਤੇ ਗਏ ਸੀ। ਮਤਲਬ ਇੱਕ ਕਲਾਕਾਰ ਨੇ ਇੱਕ ਗੀਤ ਦੇ ਵਿੱਚ ਸਿਰਫ ਲਾਈਨ ਬੋਲੀ ਸੀ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ ਤਾਂ ਹੀ ਤਾਂ ਸ਼ਰੇਆਮ ਵਿਕਦਾ। ਉਹ ਕਲਾਕਾਰ ਦੇ ਮੂੰਹੋਂ ਹੁਣ ਕਦੇ ਲਾਈਨ ਸੁਣੀ ਆ? ਹੁਣ ਕਦੇ ਸੁਣਿਓ, ਮੈਨੂੰ ਦੱਸ ਦਿਓ ਜੇ ਕਦੇ ਤੁਸੀਂ ਸੁਣੀ ਹੋਵੇ, ਹੋ ਸਕਦਾ ਮੈਂ ਗਲਤ ਹੋਵਾਂ। ਭਾਈ ਇੱਥੇ ਤਾਂ ਸਰਕਾਰਾਂ ਚਾਹੇ ਪਿਛਲੀ ਰਹੀ ਚਾਹੇ ਉਦੋਂ ਪਿਛਲੀ ਰਹੀ, ਉਹ ਤਾਂ ਆਪਦੇ ਖਿਲਾਫ ਇੱਕ ਲਾਈਨ ਨਹੀਂ ਬੋਲਣ ਦਿੰਦੇ, ਤੇ ਫਿਰ ਇਹ ਕਹਿੰਦੇ ਅਸੀਂ ਕਿਉਂ ਘੱਟ ਰਹੀਏ, ਸਾਡਾ ਆਪਦਾ ਪੁਲਿਸ ਮੁਲਾਜ਼ਮ ਹੋਵੇ। ਠੀਕ ਆ, ਕਹਿੰਦੇ ਨੇ ਕਿ ਉਹਦਾ ਮੁੰਡਾ ਮਰ ਗਿਆ ਹੋਊ ਭਾਈ ਚਿੱਟੇ ਦੇ ਨਾਲ, ਜਿਵੇਂ ਉਹ ਅਸ਼ੋਕ ਕੁਮਾਰ ਹੋਰੀ ਕਹਿੰਦੇ ਨੇ ਕਿ ਸਰਕਾਰ ਨੂੰ ਫਰਕ ਥੋੜੀ ਨਾ ਪੈਂਦਾ, ਸਰਕਾਰਾਂ ਨੂੰ ਫਰਕ ਨਹੀਂ ਪੈਂਦਾ, ਸਰਕਾਰਾਂ ਤਾਂ ਜਿਹੜੀਆਂ ਨੇ ਉਹਨਾਂ ਨੂੰ ਤਾਂ ਵੋਟਾਂ ਤੱਕ ਮਤਲਬ ਆ, ਵੋਟਾਂ ਨੂੰ ਮਿਲੀ ਜਾਂਦੀਆਂ ਨੇ। ਤਾਂ ਫਿਰ ਹੁਣ ਸਰਕਾਰ ਕਹਿੰਦੀ ਹੋ ਕਿ ਭਾਈ ਇਹ ਤਾਂ ਸਾਡੀ ਬੇਇੱਜ਼ਤੀ ਹੋ ਗਈ, ਹੇਠੀ ਹੋ ਗਈ, ਤੇ ਸਾਡੀ ਹੇਠੀ ਸਾਡਾ ਹੀ ਪੁਲਿਸ ਮੁਲਾਜ਼ਮ ਕਰ ਜੇ, ਸਾਡਾ ਹੀ ਹੈੱਡ ਕਾਂਸਟੇਬਲ ਕਰ ਜੇ, ਜਿਹੜਾ ਸਾਥੋਂ ਤਨਖਾਹ ਲੈਂਦਾ, ਸਾਡੇ ਥੱਲੇ ਨੌਕਰੀ ਕਰਦਾ, ਤੇ ਸਾਡੀਆਂ ਪੋਲਾਂ ਹੀ ਉਹ ਖੋਲੀ ਜਾਂਦਾ, ਉਹ ਸਾਡੀ ਪੋਲ ਕਿਵੇਂ ਖੋਲ ਜੂ? ਤੇ ਭਾਈ ਮਿੰਟਾਂ ਦੇ ਵਿੱਚ, ਚੁਟਕੀਆਂ ਦੇ ਵਿੱਚ ਬਿਆਨ ਬਦਲਾਤਾ, ਬਦਲਾਤਾ ਨਾ ਬਿਆਨ। ਤਾਂ ਮੈਂ ਇਹ ਕਹੂੰਗਾ ਕਿ ਯਾਰ ਇਸ਼ਤਿਹਾਰਾਂ ਦੇ ਨਾਲ, ਬਿਆਨ ਬਦਲਾਉਣ ਦੇ ਨਾਲ ਜੇ ਨਸ਼ਾ ਰੁਕਦਾ ਹੁੰਦਾ ਤਾਂ ਅੱਜ ਨੂੰ ਪੰਜਾਬ ਨਸ਼ਾ ਮੁਕਤ ਹੋਣਾ ਸੀ। ਅੱਜ ਨੂੰ ਪੰਜਾਬ ਦੇ ਵਿੱਚ ਮਾਵਾਂ ਦੀਆਂ ਕੁੱਖਾਂ ਉੱਜੜਨੀਆਂ ਨਹੀਂ ਸੀ, ਪੰਜਾਬ ਦੇ ਵਿੱਚ ਭੈਣਾਂ ਦੇ ਸੁਹਾਗ ਉੱਜੜਨੇ ਨਹੀਂ ਸੀ। ਰੱਖੜੀ ਬੰਨਣ ਕੱਲੀਓ ਭੈਣਾਂ ਨੇ ਜਿਹੜਾ ਹੈਗਾ ਆ ਉਹ ਸੋਚਣਾ ਨਹੀਂ ਸੀ ਕਿ ਭਾਈ ਮੈਂ ਰੱਖੜੀ ਕਿਹੜੇ ਗੁੱਟ ਤੇ ਬੰਨਾਂ। ਉਹ ਗੁੱਟ ਉੱਜੜਨੇ ਨਹੀਂ ਸੀ, ਉਹ ਗੁੱਟ ਖਾਲੀ ਨਹੀਂ ਹੋਣੇ ਸੀ, ਉਹ ਗੁੱਟ ਜਿਹੜੇ ਹੈਗੇ ਉਹ ਰਹਿਣੇ ਸੀ। ਜੇਕਰ ਪੰਜਾਬ ਦੇ ਵਿੱਚੋਂ ਜਿਵੇਂ ਤੁਸੀਂ ਨਸ਼ਾ ਖਤਮ ਕਰਨ ਤੇ ਲੱਗੇ ਹੋ, ਐ ਨਸ਼ਾ ਖਤਮ ਹੁੰਦਾ ਹੁੰਦਾ। ਭਾਈ ਫਿਰ ਕਿਹੜੇ ਕਿੱਥੇ ਕੌਣ ਵਿਕਾ ਰਿਹਾ ਨਸ਼ਾ ਅੱਜ? ਅੱਜ ਦੇ ਸਮੇਂ 'ਚ ਨਸ਼ਾ ਕਿੱਥੇ ਕਿੱਥੇ ਵਿਕ ਰਿਹਾ? ਤੁਸੀਂ ਦੇਖੋ ਕਿ ਕਿੰਨੀ ਮਤਲਬ ਕਿੰਨੀ ਨਿੰਦਣਯੋਗ ਗੱਲ ਆ ਕਿ ਦੋ ਦਿਨ ਬਾਅਦ ਰੈਲੀ ਹੋਵੇ ਮੋਗੇ ਦੇ ਵਿੱਚ ਬਹੁਤ ਵੱਡੀ ਨਸ਼ੇ ਤੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਦੋ ਪੁਆਇੰਟ ਜ਼ੀਰੋ ਬਹੁਤ ਵੱਡੀ ਰੈਲੀ ਹੋਵੇ, ਤੇ ਉਸ ਰੈਲੀ ਤੋਂ ਦੋ ਦਿਨ ਪਹਿਲਾਂ ਇਦਾਂ ਨਸ਼ੇ ਦੀ ਓਵਰਡੋਜ਼ ਦੇ ਨਾਲ ਜਿਹੜੀ ਹੈਗਾ ਮੌਤ ਹੋਈ ਹੋਵੇ ਇੱਕ ਪੁਲਿਸ ਮੁਲਾਜ਼ਮ ਦੇ ਸੁਪੁੱਤਰ ਦੀ, ਹਾਲਾਂਕਿ ਜਿਹੜੇ ਬਾਅਦ ਦੇ ਵਿੱਚ ਅਹ ਮੁੱਕਰ ਗਏ ਕਿ ਨਹੀਂ ਹੋਈ। ਤੇ ਜੇ ਮੈਂ ਤੁਹਾਨੂੰ ਇੱਕ ਚੀਜ਼ ਦਾ ਹੋਰ ਦਾਅਵਾ ਕਰਦਾ ਕਿ ਜੇ ਤੁਸੀਂ ਕਹਿੰਦੇ ਹੋ ਕਿ ਪੰਜਾਬ ਦੇ ਪਿੰਡ ਨਸ਼ਾ ਮੁਕਤ ਹੋ ਗਏ, ਪੰਜਾਬ ਦੇ ਵਿੱਚ ਨਸ਼ਾ ਨਹੀਂ ਵਿਕਦਾ ਜਾਂ ਪੰਜਾਬ ਦੇ ਵਿੱਚ ਨਸ਼ਾ ਪਹਿਲਿਆਂ ਦੇ ਨਾਲੋਂ ਘੱਟ ਵਿਕਦਾ, ਮੈਂ ਇਹਨਾਂ ਦੇ ਵਰਕਰਾਂ ਨੂੰ ਕਹਿਣਾ ਚਾਹਣਾ, ਚਲੋ ਮੁੱਖ ਮੰਤਰੀ ਸਾਹਿਬ ਆਪ ਆਉਣਗੇ ਜਾਂ ਫਿਰ ਇਹਨਾਂ ਦੇ ਕੋਈ ਵਿਧਾਇਕ ਆਉਣਗੇ, ਉਹ ਆਪਣੀ ਨਫਰੀ ਦੇ ਨਾਲ ਆਉਣਗੇ, ਕੋਈ ਨਹੀਂ ਬੋਲਦਾ, ਕੈਮਰੇ ਸਾਹਮਣੇ ਬੋਲ ਕੇ ਕੋਈ ਨਹੀਂ ਰਾਜ਼ੀ। ਤੁਸੀਂ ਆਪਦੇ ਵਰਕਰਾਂ ਦੀ ਡਿਊਟੀ ਲਾਓ, ਇੰਨਾ ਕੁ ਤਾਂ ਕਰ ਸਕਦੇ ਨੇ ਤੁਹਾਡੇ ਭਮੱਕੜ ਨੇ, ਉਹਨਾਂ ਦੀ ਡਿਊਟੀ ਲਾਓ, ਪਿੰਡਾਂ ਦੇ ਵਿੱਚ ਜਾਣ, ਪਿੰਡਾਂ ਦੇ ਵਿੱਚ ਜਾ ਕੇ ਪਤਾ ਕਰਨ ਕਿ ਭਾਈ ਅੱਜ ਤੋਂ ਚਾਰ ਸਾਲ ਪਹਿਲਾਂ ਨਸ਼ੇ ਦੇ ਹਾਲਾਤ ਕੀ ਸੀ ਤੇ ਅੱਜ ਨਸ਼ੇ ਦੇ ਹਾਲਾਤ ਕੀ ਆ। ਵੱਡੀ ਗੱਲ, ਪਿੰਡਾਂ ਦੇ ਦਲਿਤ ਭਾਈਚਾਰੇ ਤੱਕ ਜਾ ਕੇ ਪੁੱਛੋ ਕਿ ਨਸ਼ੇ ਦੇ ਹਾਲਾਤ ਕੀ ਨੇ। ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਦਲਿਤ ਭਾਈਚਾਰੇ ਦੇ ਘਰਾਂ ਦੇ ਵਿੱਚ ਨਸ਼ਾ ਜਿਹੜਾ ਆ ਉਹ ਘਰ ਕਰ ਗਿਆ। ਪਤਾ ਉਹ ਕਿਹੜੇ ਘਰ ਨੇ? ਉਹ ਉਹ ਘਰ ਨੇ ਜਿਹੜੇ ਹੈਂਡ ਟੂ ਮਾਊਥ ਨੇ, ਉਹ ਉਹ ਘਰ ਨੇ ਜਿਹੜੇ ਆਥਣ ਦਾ ਜੇ ਪੰਜ ਚਾਰ ਸੌ ਕਮਾਉਣੇ ਕਮਾਉਂਦੇ ਨੇ, ਜੇ ਦਿਹਾੜੀ ਮਜ਼ਦੂਰੀ ਲੱਗੀ ਆਥਣ ਵੇਲੇ ਪੰਜ ਚਾਰ ਸੌ ਆਇਆ ਤਾਂ ਉਹਨਾਂ ਦੇ ਘਰ ਦੇ ਵਿੱਚ ਸ਼ਾਮ ਦੀ ਰੋਟੀ ਪੱਕੂ, ਉਹਨਾਂ ਦੇ ਘਰ ਦੇ ਵਿੱਚ ਸਵੇਰ ਦੀ ਚਾਹ ਦੇ ਲਈ ਦੁੱਧ ਆਊਗਾ, ਸਵੇਰ ਦੀ ਰੋਟੀ ਤਾਂ ਪੱਕਣੀ ਆ, ਦੁਪਹਿਰ ਵੇਲੇ ਤਾਂ ਕੁਝ ਖਾ ਸਕਣਗੇ। ਤੇ ਫਿਰ ਉਹ ਪਰਿਵਾਰਾਂ ਦੇ ਵਿੱਚ ਇਹ ਨਸ਼ਾ ਆ ਗਿਆ ਤੇ ਭਾਈ ਫਿਰ ਉਸੇ ਪੰਜ ਸੌ ਤੋਂ ਆਪਦਾ ਪਰਿਵਾਰ ਵੀ ਪਾਲਣਾ। ਤੇ ਆ ਜਿਹੜੀ ਗੰਦੀ ਬਿਮਾਰੀ ਲੱਗੀ ਆ, ਫਿਰ ਉਹਦਾ ਉਹਨੂੰ ਵੀ ਪੂਰਨਾ ਹੈ। ਤਾਂ ਭਾਈ ਉਹਨਾਂ ਪਰਿਵਾਰਾਂ ਦੇ ਵਿੱਚ ਤੁਸੀਂ ਜਾ ਕੇ ਦੇਖੋ, ਹੋ ਸਕਦਾ ਤੁਹਾਨੂੰ ਅੱਜ ਅਸੀਂ ਕੌੜੇ ਲੱਗਦੇ ਹੋਈਏ ਕਹਿੰਦੇ ਕਿ ਪੰਜਾਬ ਦੇ ਵਿੱਚ ਨਸ਼ਾ, ਪਰ ਜਨਾਬ ਅਸੀਂ ਹੋਕਾ ਦੇਵਾਂਗੇ, ਪੰਜਾਬ ਦੇ ਵਿੱਚ ਨਸ਼ਾ ਹੈ, ਪੰਜਾਬ ਦੇ ਵਿੱਚ ਵਿਕਦਾ ਨਸ਼ਾ, ਸ਼ਰੇਆਮ ਨਸ਼ਾ ਵਿਕਦਾ ਆ ਪੰਜਾਬ ਦੇ ਵਿੱਚ, ਬਹੁਤੇ ਪਿੰਡਾਂ ਦੇ ਵਿੱਚ ਸ਼ਰੇਆਮ ਵਿਕਦਾ ਆ, ਬਹੁਤੇ ਨਹੀਂ ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚ ਸ਼ਰੇਆਮ ਵਿਕਦਾ, ਇਕੱਲੇ ਪਿੰਡ ਕਿਉਂ ਸ਼ਹਿਰਾਂ ਦੇ ਵਿੱਚ ਸ਼ਰੇਆਮ ਵਿਕਦਾ। ਤੁਸੀਂ ਕਿਸੇ ਸ਼ਹਿਰ ਦੇ ਵਿੱਚ ਜਾ ਕੇ ਪੁੱਛ ਲਿਓ, ਬਹੁਤੇ ਸ਼ਹਿਰ ਐਸੇ ਨੇ ਜਿਨ੍ਹਾਂ ਦੇ ਕੁਛ-ਕੁਛ ਏਰੀਏ ਮਤਲਬ ਇਸ ਤਰ੍ਹਾਂ ਦੇ ਨਾਲ ਪ੍ਰਚਾਰੇ ਜਾ ਰਹੇ ਨੇ ਕਿ ਉਹ ਉਹ ਜਦੋਂ ਉਹ ਜਿਹੜੇ ਏਰੀਏ ਪ੍ਰਚਾਰੇ ਉਹ ਏਰੀਏ ਦਾ ਨਾਮ ਲੈ ਲਓ, ਅੱਛਾ ਉੱਥੇ ਜੇ ਬੰਦੇ ਨੂੰ ਕਹੇ ਵੀ ਉੱਥੇ ਉਹ ਏਰੀਏ 'ਚ ਜਾਣਾ, ਅਗਲਾ ਉਹੀ ਤੁਹਾਡੇ ਕਨੀ ਅੱਖਾਂ ਕੱਢ ਕੇ ਝਾਕਦਾ ਕਿ ਉਹ ਏਰੀਏ ਜਾਣਾ, ਉਹ ਏਰੀਏ 'ਚ ਤਾਂ ਫਿਰ ਨਸ਼ਾ ਲੈਣ ਹੀ ਜਾਣਾ ਹੋਣਾ। ਆਹ ਹਾਲਾਤ ਹੋ ਗਏ ਜਨਾਬ ਪੰਜਾਬ ਦੇ, ਆਹ ਹਾਲਾਤ ਹੋ ਗਏ ਪੰਜਾਬ ਦੇ। ਤੁਸੀਂ ਰੰਗਲੇ ਪੰਜਾਬ ਦੀ ਗੱਲ ਕਰਦੇ ਹੋ, ਇਹ ਰੰਗਲਾ ਪੰਜਾਬ ਆ। ਤੇ ਜੇ ਤੁਸੀਂ ਕਹਿੰਦੇ ਹੋ ਰੰਗਲਾ ਪੰਜਾਬ ਆ, ਪਿੰਡਾਂ ਦੇ ਵਿੱਚ ਉਹਨਾਂ ਮਾਵਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦਾ ਕੱਲਾ ਕੱਲਾ ਜਵਾਕ ਸੀ, ਇਸ ਚਿੱਟੇ ਦੀ ਦਲਦਲ ਦੇ ਵਿੱਚ ਫਸਿਆ, ਘਰ ਵੀ ਬਰਬਾਦ ਹੋਇਆ, ਪੈਲੀ ਵਿਕੀ, ਪ੍ਰਾਪਰਟੀ ਵਿਕੀ, ਅਖੀਰ ਨੂੰ ਪੁੱਤ ਵੀ ਨਹੀਂ ਬਚਿਆ। ਉਸੇ ਵਿਯੋਗ ਦੇ ਵਿੱਚ, ਉਸੇ ਵਿਛੋੜੇ ਦੇ ਵਿੱਚ ਮਾਂ ਵੀ ਚਲੀ ਗਈ, ਉਸੇ ਵਿਛੋੜੇ ਦੇ ਵਿੱਚ ਪਤਾ ਨਹੀਂ ਪਰਿਵਾਰ ਦੇ ਹੋਰ ਕਿੰਨੇ ਜੀ ਚਲੇ ਗਏ। ਉਹਨਾਂ ਨੂੰ ਜਾ ਕੇ ਪੁੱਛੋ ਰੰਗਲਾ ਪੰਜਾਬ ਕੀ ਹੈ, ਰੰਗਲਾ ਪੰਜਾਬ ਪੁੱਛਣਾ ਕੀ ਹੈ। ਉਸ ਭੈਣ ਨੂੰ ਜਾ ਕੇ ਪੁੱਛੋ ਜਿਹਦਾ ਕੱਲਾ ਕੱਲਾ ਵੀਰ ਸੀ, ਉਹ ਵੀਰ ਦੇ ਗੁੱਟ ਦੇ ਉੱਪਰ ਰੱਖੜੀ ਬੰਨ੍ਹਦੀ ਸੀ ਤੇ ਉਹ ਵੀਰ ਵੀ ਬਹੁਤੀਆਂ ਦੁਆਵਾਂ ਰੱਬ ਅੱਗੇ ਅਰਦਾਸਾਂ ਕਰਕੇ ਲਿਆ ਸੀ ਤੇ ਉਹ ਵੀਰ ਨਸ਼ੇ ਦੀ ਭੇਂਟ ਚੜ ਗਿਆ, ਇਸ ਚਿੱਟੇ ਦੀ ਭੇਂਟ ਚੜ ਗਿਆ। ਉਸ ਭੈਣ ਨੂੰ ਜਾ ਕੇ ਪੁੱਛਿਓ ਕਿ ਭਾਈ ਪੰਜਾਬ ਰੰਗਲਾ ਪੰਜਾਬ ਹੈ। ਉਸ ਭੈਣ ਨੂੰ ਜਾ ਕੇ ਪੁੱਛਿਓ ਜਿਹਦਾ ਸੁਹਾਗ ਉੱਜੜ ਗਿਆ, ਜਿਹਦੇ ਛੋਟੇ ਛੋਟੇ ਬੱਚੇ ਨੇ, ਘਰ ਦੇ ਵਿੱਚ ਕਮਾਉਣ ਵਾਲਾ ਜਿਹੜਾ ਹੈਗਾ ਕੋਈ ਨਹੀਂ। ਉਸ ਭੈਣ ਨੂੰ ਜਾ ਕੇ ਪੁੱਛੋ ਕਿ ਆਹ ਰੰਗਲੇ ਪੰਜਾਬ ਦੀ ਤਸਵੀਰ ਆ। ਜੇ ਤੁਹਾਡੇ ਬਾਨਵੇਂ ਤਰਾਨਵੇਂ ਪਚਾਨਵੇਂ ਲਿਆਂਦੇ ਸੀ ਨਾ ਲੋਕਾਂ ਨੇ, ਜਿਹੜੇ ਹੁਣ ਤੁਹਾਡੇ ਵਿਧਾਇਕ ਕਹਿੰਦੇ ਫਿਰਦੇ ਨੇ ਕਿ ਬਾਨਵੇਂ ਪਚਾਨਵੇਂ ਨਹੀਂ, ਧੌਣ ਤੇ ਗੋਡਾ ਰੱਖ ਕੇ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਅਸੀਂ ਸੀਟਾਂ ਜਿਹੜੀਆਂ ਲੈ ਕੇ ਆਵਾਂਗੇ, ਇਹਨਾਂ ਧੌਣ ਤੇ ਗੋਡਾ ਰੱਖ ਕੇ। ਤਾਂ ਮੈਂ ਕਹਿਣਾ ਕਿ ਭਾਈ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਧੌਣ ਤੇ ਗੋਡੇ ਨਹੀਂ ਰੱਖੇ ਜਾਂਦੇ, ਉਦੋਂ ਐ ਹੁੰਦੇ ਆ ਜਾਂ ਉਦੋਂ ਹੱਥ ਅੱਡੇ ਜਾਂਦੇ ਆ ਜਿਹੜੇ ਤੁਸੀਂ ਅੱਡੋਗੇ। ਤਾਂ ਮੈਂ ਕਹਿਣਾ ਕਿ ਭਾਈ ਯੁੱਧ ਨਸ਼ਿਆਂ ਵਿਰੁੱਧ ਨਹੀਂ, ਸ਼ਾਇਦ ਤੁਸੀਂ ਚਲਾ ਰਹੇ ਹੋ ਯੁੱਧ ਨਸ਼ਿਆਂ ਖਿਲਾਫ ਬੋਲਣ ਵਾਲਿਆਂ ਵਿਰੁੱਧ, ਜਿਹਦੀ ਜਿਉਂਦੀ ਜਾਗਦੀ ਤਸਵੀਰ ਇਹ ਆ ਕਿ ਤੁਹਾਡਾ ਆਪਦਾ ਪੁਲਿਸ ਮੁਲਾਜ਼ਮ ਬੋਲਿਆ ਤੇ ਤੁਸੀਂ ਝੱਟ ਉਹਦੇ ਬਿਆਨ ਬਦਲਾਤੇ, ਝੱਟ ਉਹਨੂੰ ਚੁੱਪ ਕਰਵਾਤਾ। ਤਾਂ ਦੇਖ ਲਓ ਭਾਈ ਫਿਰ ਹੁਣ ਕੋਈ ਬੋਲਦਾ, ਤੁਸੀਂ ਪਿੰਡ ਦੇ ਵਿੱਚ ਚੱਲ ਜਾਓ, ਕਿੰਨੇ ਕੁ ਲੋਕ ਨੇ ਜਿਹੜੇ ਕੈਮਰੇ ਅੱਗੇ ਬੋਲਣਗੇ? ਕੈਮਰੇ ਪਿੱਛੇ ਤੁਹਾਨੂੰ ਬਹੁਤ ਜ਼ਿਆਦਾ ਮਿਲ ਜਾਣਗੇ ਕਿ ਯਾਰ ਸਾਡੇ ਪਿੰਡ ਨਸ਼ਾ ਵਿਕਦਾ, ਸਾਡੇ ਪਿੰਡ ਨਸ਼ਾ ਵਿਕਦਾ। ਹੋਰ ਦੇਖੋ, ਪੁੱਚੋ ਹਲਕੇ ਦੇ ਵਿਧਾਇਕ ਨੇ ਮਾਸਟਰ ਜਗਸੀਰ ਹੋਰੀ, ਉਹਨਾਂ ਦਾ ਪਿੰਡ ਆ ਚੱਕ ਫਤਿਹ ਸਿੰਘ ਵਾਲਾ।
ਉਹਨਾਂ ਦੇ ਪਿੰਡ ਦੇ ਵਿੱਚ ਧਰਨਾ ਲੱਗਿਆ ਰਿਹਾ। ਪਤਾ ਕਿਸ ਗੱਲ ਨੂੰ ਲੈ ਕੇ ਲੱਗਿਆ ਰਿਹਾ? ਧਰਨਾ ਇਸ ਗੱਲ ਨੂੰ ਲੈ ਕੇ ਲੱਗਿਆ ਰਿਹਾ ਕਿ ਭਾਈ ਸਾਡੇ ਪਿੰਡ ਦੇ ਵਿੱਚ ਨਸ਼ਾ ਵਿਕਦਾ। ਤੇ ਅੱਜ ਦੇਖ ਲਓ ਜਾ ਕੇ, ਧਰਨਾ ਜ਼ਰੂਰ ਚੁੱਕਿਆ ਗਿਆ, ਪਰ ਅੱਜ ਪਿੰਡ ਦੇ ਹਾਲਾਤ ਤੁਸੀਂ ਖੁਦ ਦੇਖ ਲਓ। ਮੈਂ ਨਹੀਂ ਤੁਹਾਨੂੰ ਦੱਸੂਗਾ ਕਿ ਪਿੰਡ ਦੇ ਹਾਲਾਤ ਕੀ ਨੇ। ਤੁਸੀਂ ਉਸ ਪਿੰਡ ਦੇ ਵਿੱਚ ਜਿਹੜਾ ਮਾਸਟਰ ਜਗਸੀਰ ਹੋਰਾਂ ਦਾ ਪਿੰਡ ਆ, ਜਿਹੜਾ ਭੁੱਚੋ ਹਲਕੇ ਦੇ ਵਿਧਾਇਕ ਨੇ, ਸਤਾਰਾਂ ਦੇ ਵਿੱਚ ਵੀ ਚੋਣ ਲੜੀ, ਬਾਈ ਦੇ ਵਿੱਚ ਵੀ ਚੋਣ ਲੜੀ ਤੇ ਬਾਈ ਦੇ ਵਿੱਚ ਉਹ ਜਿੱਤੇ। ਭਾਈ ਫਿਰ ਇੱਕ ਵਿਧਾਇਕ ਦੇ ਪਿੰਡ ਦੇ ਵਿੱਚ ਲੰਬਾ ਸਮਾਂ ਧਰਨਾ ਹੀ ਇਸ ਕਰਕੇ ਲੱਗਿਆ ਰਿਹਾ ਕਿ ਸਾਡੇ ਪਿੰਡ ਦੇ ਵਿੱਚ ਚਿੱਟਾ ਵਿਕਦਾ, ਸਾਡੇ ਪਿੰਡ ਦੇ ਵਿੱਚ ਨਸ਼ਾ ਵਿਕਦਾ। ਤੇ ਫਿਰ ਦੇਖ ਲਓ ਭਾਈ ਹਕੀਕਤ, ਤੁਹਾਡੇ ਯੁੱਧ ਨਸ਼ਿਆਂ ਵਿਰੋਧੀ ਹਕੀਕਤ ਕੀ ਆ। ਤਾਂ ਅਸੀਂ ਤਾਂ ਇਹੀ ਚਾਹੁੰਦੇ ਆ ਕਿ ਭਾਈ ਪੰਜਾਬ ਨਸ਼ਾ ਮੁਕਤ ਕਰੋ। ਤੁਸੀਂ ਜੋ ਕਹਿ ਕੇ ਆਏ ਸੀ ਉਹ ਕਰੋ, ਪੰਜਾਬ ਨਸ਼ਾ ਮੁਕਤ ਹੋਵੇ, ਤੁਸੀਂ ਇਹ ਕਿਹਾ ਸੀ। ਤੇ ਫਿਰ ਜੇ ਨਹੀਂ ਹੋਇਆ ਤਾਂ ਕਬੂਲੋ ਕਿ ਪੰਜਾਬ ਨਸ਼ਾ ਮੁਕਤ ਨਹੀਂ ਹੋਇਆ, ਅਸੀਂ ਸਿਰਫ ਪ੍ਰਚਾਰ ਕਰ ਰਹੇ ਹਾਂ, ਸਿਰਫ ਅਸੀਂ ਪ੍ਰਚਾਰ ਕੀਤਾ ਕਿ ਪੰਜਾਬ ਨਸ਼ਾ ਮੁਕਤ ਹੋ ਗਿਆ। ਤੇ ਭਾਈ ਫਿਰ ਇਸ ਚੀਜ਼ ਨੂੰ ਕਬੂਲੋ ਤੇ ਫਿਰ ਇਹ ਦੱਸੋ ਕਿ ਅਸੀਂ ਤਿੰਨ ਮਹੀਨਿਆਂ ਦਾ ਕਿਹਾ ਸੀ ਪਰ ਸਾਤੋਂ ਸਾਢੇ ਚਾਰ ਸਾਲਾਂ ਦੇ ਵਿੱਚ ਵੀ ਨਹੀਂ ਹੋਇਆ, ਤੇ ਤੁਹਾਡੇ ਤੋਂ ਇਹਨਾਂ ਸਾਢੇ ਚਾਰ ਸਾਲਾਂ ਦੇ ਵਿੱਚ ਵੀ ਕਿਉਂ ਨਹੀਂ ਹੋਇਆ? ਉੱਥੇ ਕਬੂਲੋ ਭਾਈ, ਦੱਸੋ ਭਾਈ ਸਾਡੇ ਤੋਂ ਕਿਉਂ ਨਹੀਂ ਹੋਇਆ, ਕੀ ਫਰਕ ਰਹਿ ਗਿਆ? ਸਾਨੂੰ ਅਸੀਂ ਉਦੋਂ ਸਮਝ ਨਹੀਂ ਸੀ ਕਿ ਨਸ਼ਾ ਮੁਕਤ ਪੰਜਾਬ ਕਿਵੇਂ ਕਰਨਾ ਆ, ਜਾਂ ਨਸ਼ਾ ਮੁਕਤ ਕਿਵੇਂ ਕੀਤਾ ਜਾ ਸਕਦਾ ਹੈ, ਜਾਂ ਨਸ਼ਾ ਬੰਦ ਕਿਵੇਂ ਕਰਨਾ ਹੈ, ਤੇ ਜਾਂ ਫਿਰ ਜਾਣ ਬੁੱਝ ਕੇ ਜਿਹੜਾ ਹੈਗਾ ਆ ਉਹ ਨਸ਼ਾ ਜਿਵੇਂ ਵਿਕਦਾ ਸੀ ਉਵੇਂ ਹੀ ਵਿਕੀ ਗਿਆ। ਤੁਹਾਨੂੰ ਵੀ ਸੀ ਕਿ ਕੋਈ ਗੱਲ ਨਹੀਂ ਭਾਈ ਫਿਰ ਚੱਲਣ ਦੋ। ਤਾਂ ਇਹ ਨਹੀਂ ਭਾਈ ਕਿ ਜੇਕਰ ਇੱਕ ਪੁਲਿਸ ਮੁਲਾਜ਼ਮ ਜਿਹੜਾ ਬਾਅਦ ਦੇ ਵਿੱਚ ਭਾਵੇਂ ਭਾਵੇਂ ਮੁੱਕਰਿਆ ਭਾਵੇਂ ਜੋ ਵੀ ਹੋਇਆ, ਪਰ ਜਿਹੜਾ ਪੁੱਤ ਦੀ ਲਾਸ਼ ਸੜਕ ਤੇ ਰੱਖ ਕੇ ਸ਼ਰੇਆਮ ਇਹ ਕਹਿ ਸਕਦਾ ਕਿ ਮੇਰਾ ਮੁੰਡਾ ਛੱਬੀ ਸਾਲਾ ਜਿਹੜਾ ਫੁੱਟਬਾਲ ਦਾ ਪਲੇਅਰ ਸੀ, ਜਿਹੜਾ ਕਈ ਸੈਂਟਰ ਕੱਟ ਆਇਆ, ਤੇ ਹੁਣ ਵੀ ਉਹ ਸੈਂਟਰ ਕੱਟ ਕੇ ਇੱਕ ਦਿਨ ਪਹਿਲਾਂ ਆਉਂਦਾ ਤੇ ਅਗਲੇ ਦਿਨ ਉਹਨੂੰ ਕੋਈ ਉਹਦਾ ਸਾਥੀ ਸੰਗੀ ਜਿਹੜਾ ਹੋ ਸਕਦਾ ਉਹ ਵੀ ਚਿੱਟੇ ਦਾ ਆਦੀ ਹੋਵੇ, ਉਹ ਲੈ ਜਾਂਦਾ, ਤੇ ਜਦੋਂ ਆਉਂਦਾ ਆ ਤਾਂ ਉਹਦੀ ਡੈਥ ਜਿਹੜੀ ਆ ਉਹ ਹੋਈ ਹੋਈ ਸੀ। ਤਾਂ ਭਾਈ ਜੇ ਇੱਕ ਪੁਲਿਸ ਮੁਲਾਜ਼ਮ ਦੇ ਇਹ ਹਾਲਾਤ ਨੇ ਤਾਂ ਦੇਖੋ ਕਿ ਘਰ ਘਰ ਦੇ ਵਿੱਚ ਜਿਹੜਾ ਹੈਗਾ ਚਿੱਟਾ, ਹੁਣ ਇਹਨੂੰ ਖਤਮ ਕਰਨਾ, ਇਹਨੂੰ ਕੋਈ ਜਿਵੇਂ ਕਹਿੰਦੇ ਵੀ ਉਹ ਜਿੰਨ ਪ੍ਰਗਟ ਹੋ ਗਏ ਉਹ ਤਾਂ ਖਤਮ ਕਰੂਗਾ ਨਹੀਂ, ਜਾਂ ਕੋਈ ਸ਼ਕਤੀਆਂ ਤਾਂ ਇਹਨੂੰ ਖਤਮ ਕਰਨਗੀਆਂ ਨਹੀਂ। ਇਹਨੂੰ ਖਤਮ ਕਰਨਾ ਕਿਹਦੇ ਹਿੱਸੇ ਹੁੰਦਾ ਆ? ਮਤਲਬ ਕਿਸੇ ਵੀ ਸਲਤਨਤ ਦੇ ਵਿੱਚ ਕੁਝ ਗਲਤ ਹੋ ਰਿਹਾ, ਉਹ ਉਹਨੂੰ ਉਹਨੂੰ ਕੌਣ ਖਤਮ ਕਰ ਸਕਦਾ? ਉਹਨੂੰ ਰਾਜਾ ਖਤਮ ਕਰ ਸਕਦਾ ਆ। ਤੇ ਭਾਈ ਫਿਰ ਹੁਣ ਤਾਂ ਰਾਜੇ ਤੁਸੀਂ ਹੋ, ਤੁਹਾਡੇ ਹੱਥਾਂ ਦੇ ਵਿੱਚ ਪੰਜਾਬ ਆ, ਤੇ ਜੇਕਰ ਤੁਹਾਡੇ ਹੱਥਾਂ ਦੇ ਵਿੱਚ ਪੰਜਾਬ ਆ ਤੇ ਤੁਸੀਂ ਪੰਜਾਬ ਦੇ ਵਿੱਚੋਂ ਪੰਜਾਬ ਉਹ ਬਿਮਾਰੀ ਨੂੰ ਨਹੀਂ ਪੱਟ ਸਕੇ ਜਿਹੜੀ ਬਿਮਾਰੀ ਨੇ ਪੰਜਾਬ ਦੀ ਨੌਜਵਾਨੀ ਖਾ ਲਈ, ਜਿਹੜੀ ਬਿਮਾਰੀ ਨੇ ਪੰਜਾਬ ਨੂੰ ਖਾ ਲਿਆ, ਜਿਹੜੀ ਬਿਮਾਰੀ ਕਰਕੇ ਪੰਜਾਬ ਤੇ ਫਿਲਮਾਂ ਬਣਨ ਲੱਗ ਗਈਆਂ, ਉੜਤਾ ਪੰਜਾਬ। ਜੋ ਬਿਮਾਰੀ ਨਹੀਂ ਤੁਸੀਂ ਕੱਢ ਸਕੇ, ਉਹ ਕੋਹੜ ਹੀ ਨਹੀਂ ਪੰਜਾਬ ਚੋਂ ਕੱਢ ਸਕੇ, ਤਾਂ ਭਾਈ ਫਿਰ ਤੁਹਾਡੀ ਰਾਜ ਜੈਸਾ ਆਇਆ ਤੇ ਜੈਸਾ ਤੁਹਾਡਾ ਰਾਜ ਫਿਰ ਜਿਹੜਾ ਹੈਗਾ ਉਹ ਨਾ ਆਇਆ।